ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Vasda Punjab ਦਾ ਸਪੈਸ਼ਲ ਐਪੀਸੋਡ ਸਿਹਤ ਆਪੋ ਆਪਣੀ। ਇੱਕ ਵਾਰ ਫਿਰ ਹਾਜ਼ਰ ਹੋਇਆ ਤੁਹਾਡੇ ਵਿਚਕਾਰ ਇੱਕ ਨਵੀਂ ਚਰਚਾ ਲੈ ਕੇ। ਅੱਜ ਗੱਲਬਾਤ ਕਰਾਂਗੇ ਡਿਪਰੈਸ਼ਨ ਕੀ ਆ, ਡਿਪਰੈਸ਼ਨ ਦੀ ਰੋਕਥਾਮ ਕੀ ਆ, ਡਿਪਰੈਸ਼ਨ ਜਾਂ ਡਿਪਰੈਸ਼ਨ ਦੇ ਘਰੇਲੂ ਨੁਕਤੇ ਕੀ ਆ। ਸਾਡੇ ਨਾਲ ਮੌਜੂਦ ਰਹਿਣਗੇ ਵੈਦ ਇੱਛਰ ਸਿੰਘ ਸਿੰਘਪੁਰਾ। ਵੈਦ ਸਾਹਿਬ, ਸਵਾਗਤ ਆ Vasda Punjab ਦਾ।
ਧੰਨਵਾਦ ਜੀ।
ਸ਼ੁਰੂਆਤ ਕਰਦੇ ਹਾਂ, ਡਿਪਰੈਸ਼ਨ ਕੀ ਆ?
ਡਿਪਰੈਸ਼ਨ ਆਕਾਸ਼ ਜੀ, ਜੇ ਇਹਦਾ ਪੰਜਾਬੀ 'ਚ ਆਪਾਂ ਅਨੁਵਾਦ ਕਰੀਏ, ਡਿਪਰੈਸ਼ਨ ਇਹਨੂੰ ਆਪਾਂ ਮੰਨ ਲਈਏ ਵੀ ਅੰਗਰੇਜ਼ੀ ਦਾ ਕਿਸੇ ਬਿਮਾਰੀ ਦਾ ਨਾਂ ਹੈ, ਤਾਂ ਪੰਜਾਬੀ 'ਚ ਆਪਾਂ ਇਹਨੂੰ ਕਹਾਂਗੇ ਉਦਾਸੀ।
ਠੀਕ ਹੈ।
ਹਿੰਦੀ 'ਚ ਜਿਵੇਂ ਅਵਸਾਦ, ਉਦਾਸੀ,
ਠੀਕ ਹੈ,
ਨਿਰਾਸ਼ਤਾ, ਇਹਨਾਂ ਨਾਮਾਂ ਨਾਲ ਆਪਾਂ ਇਹਨੂੰ ਮਤਲਬ ਸੰਬੋਧਿਤ ਹੋ ਸਕਦੇ ਹਾਂ। ਇਹ ਹੈ ਅਸਲ ਡਿਪਰੈਸ਼ਨ ਦਾ ਜਿਹੜਾ ਨਾਂ ਹੈ।
ਜੇ ਡਿਪਰੈਸ਼ਨ ਦੀ ਗੱਲ ਕਰੀਏ, ਡਿਪਰੈਸ਼ਨ ਦੇ ਕਿਸਮਾਂ ਹੁੰਦੀਆਂ ਨੇ ਕਿ ਇੱਕ ਹੀ ਤਰ੍ਹਾਂ ਦਾ ਹੁੰਦਾ ਡਿਪਰੈਸ਼ਨ?
ਨਹੀਂ, ਕਿਸਮ ਡਿਪਰੈਸ਼ਨ ਦੀ ਕੋਈ ਨਹੀਂ।
ਠੀਕ ਹੈ।
ਉਦਾਸੀ ਦੀ ਕਾਹਦੀ ਕਿਸਮ ਹੈ? ਉਦਾਸੀ ਤਾਂ ਉਦਾਸੀ ਹੈ।
ਠੀਕ ਹੈ।
ਉਹਦੇ ਹਾਂ ਲੱਛਣ ਹੋ ਸਕਦੇ ਨੇ, ਕਾਰਨ ਹੋ ਸਕਦੇ ਨੇ, ਸਾਨੂੰ ਕਿਵੇਂ ਪਤਾ ਲੱਗੇ ਵੀ ਬੰਦਾ ਡਿਪਰੈਸ਼ਨ 'ਚ ਹੈ, ਇਹਦੇ ਬਾਰੇ ਦੱਸੋ ਕੀ ਜਾਣਨਾ ਚਾਹੋਗੇ?
ਠੀਕ ਡਿਪਰੈਸ਼ਨ ਦੇ ਲੱਛਣ ਕੀ ਕੀ ਹੁੰਦੇ ਨੇ?
ਜਦੋਂ ਆਪਾਂ ਉਦਾਸ ਤਾਂ ਵੈਸੇ ਵੀ ਕਈ ਵਾਰੀ ਹੋ ਜਾਂਦੇ ਹਾਂ, ਕੋਈ ਕਿਸੇ ਕੰਮ 'ਚ ਘਾਟਾ ਪੈ ਗਿਆ, ਕੋਈ ਪਿਆਰਾ ਵਿਛੜ ਗਿਆ, ਤਾਂ ਉਦਾਸੀ ਤਾਂ ਸੁਭਾਵਿਕ ਹੈ।
ਹਾਂਜੀ,
ਇੱਕ ਇਹ ਜਿਹੜੀ ਸੁਭਾਵਿਕ ਉਦਾਸੀ ਹੈ, ਇਹ ਆਉਂਦੀ ਹੈ ਤੇ ਚਲੀ ਜਾਂਦੀ ਹੈ, ਥੋੜ੍ਹਾ ਚਿਰ ਰਹਿੰਦੀ ਹੈ, ਫਿਰ ਆ ਜਾਂਦੀ ਹੈ, ਇਸ ਤਰ੍ਹਾਂ ਦਾ ਹੋ ਸਕਦਾ। ਜਦੋਂ ਬੰਦਾ ਡਿਪਰੈਸ਼ਨ 'ਚ ਜਾਂਦਾ ਤਾਂ ਉਹ ਕੇਵਲ ਤੇ ਕੇਵਲ ਉਦਾਸ ਹੀ ਰਹਿੰਦਾ। ਉਹ ਹਰ ਵੇਲੇ ਬੁਝਿਆ ਬੁਝਿਆ,
ਠੀਕ ਹੈ ਜੀ,
ਆਪਣੇ ਜਿੱਧਰ ਵੀ ਦੇਖਦਾ ਉਹਦੇ 'ਤੇ ਨੈਗੇਟਿਵਿਟੀ ਛਾ ਜਾਂਦੀ ਹੈ। ਜੋ ਕੰਮ ਬਾਰੇ ਸੋਚਦਾ ਤਾਂ ਵੀ ਇਹ ਨਹੀਂ ਹੋਣਾ।
ਹਾਂਜੀ,
ਉਹ ਆਪਦੇ ਪਰਿਵਾਰਕ ਮਾਹੌਲ ਨੂੰ ਦੇਖਦਾ ਤਾਂ ਵੀ ਉਹਨੂੰ ਉਹਦੇ 'ਚ ਨੈਗੇਟਿਵਿਟੀ ਨਜ਼ਰ ਆਉਂਦੀ ਹੈ। ਜਿਵੇਂ ਕਿਸੇ ਪਰਿਵਾਰ ਦੇ ਵਿੱਚ ਕਈ ਸਾਰੇ ਜੀਅ ਨੇ, ਬੱਚਾ ਹੈ, ਬੱਚੇ ਨੇ, ਭੈਣ ਨੇ, ਭਰਾ ਨੇ, ਉਹਨਾਂ ਦਾ ਇੱਕ ਬਾਪ ਹੈ।
ਹਾਂਜੀ,
ਬਾਪ ਨੇ ਕਾਰੋਬਾਰ ਨੂੰ ਬੜੇ ਅੱਛੇ ਤਰੀਕੇ ਨਾਲ ਮੇਨਟੇਨ ਕਰਕੇ ਆਪਦੇ ਬੱਚਿਆਂ ਨੂੰ ਸੋਹਣੇ ਕਾਰੋਬਾਰ ਬਣਾ ਕੇ ਦਿੱਤਾ। ਹੁਣ ਉਹ ਬਾਪ ਦੇ ਬੈਠੇ ਤੋਂ ਕਿਤੇ ਗੱਲ ਚੱਲੀ ਵੀ ਹੁਣ ਆਪਣਾ ਕੰਮ ਬਹੁਤ ਠੀਕ ਆ, ਹੁਣ ਆਪਾਂ ਨੂੰ ਅੱਡ ਹੋ ਜਾਣਾ ਚਾਹੀਦਾ।
ਹਾਂਜੀ,
ਇਹ ਜਿਹੜਾ ਅੱਡ ਹੋਣਾ ਸ਼ਬਦ ਸੁਣ ਕੇ ਜਿਹੜਾ ਬਾਪ ਹੈ ਉਹ ਡਿਪਰੈਸ਼ਨ 'ਚ ਜਾ ਸਕਦਾ। ਹੁਣ ਇੱਥੋਂ ਉਹ ਮਤਲਬ ਉਹਨੇ ਦੱਸਣਾ ਨਹੀਂ ਕਿਸੇ ਨੂੰ, ਉਹ ਬੋਲਦਾ ਨਹੀਂ, ਉਹਨਾਂ ਨੇ ਉਹਨੇ ਉਹਨੂੰ ਕਹਿਣਾ ਨਹੀਂ, ਕੁਛ ਨਹੀਂ ਕਹਿਣਾ। ਉਹਨੇ ਇੱਕ ਸੋਚ ਬਣਾ ਲੈਣੀ ਆ ਆਪਣੇ ਅੰਦਰ, ਐਡਾ ਵੱਡਾ ਕਾਰੋਬਾਰ ਆ, ਇਹ ਹੁਣ ਚਾਰ ਹਿੱਸਿਆਂ 'ਚ ਵੰਡਿਆ ਜਾਊ।
ਹਾਂਜੀ,
ਹੁਣ ਮੇਰੇ ਮੁੰਡੇ ਕਹਿੰਦੇ ਮੈਂ ਅੱਡ ਹੋਣਾ ਹੈ। ਹੁਣ ਇਹਨੂੰ ਉਹਨੇ ਦਿਨ ਰਾਤ ਹੀ ਇਹ ਮਨ ਨੂੰ ਲਾ ਲਈ ਗੱਲ। ਪਹਿਲਾਂ ਥੋੜ੍ਹਾ ਸੀ, ਹੌਲੀ ਹੌਲੀ ਇਹ ਇੰਨਾ ਲੱਗ ਗਿਆ, ਜਦੋਂ ਉਹਨੂੰ ਰੋਟੀ ਫੜਾਉਂਦੇ ਨੇ ਉਦੋਂ ਵੀ ਉਹਦੇ ਦਿਮਾਗ 'ਤੇ ਇਹ ਚੀਜ਼ ਚੜ੍ਹ ਜਾਂਦੀ ਹੈ।
ਹਾਂਜੀ,
ਉਹ ਕਹਿੰਦਾ ਮੈਂ ਨਹੀਂ ਖਾਣੀ, ਰੋਟੀ ਛੱਡ ਦਿੰਦਾ।
ਠੀਕ ਹੈ।
ਕੋਈ ਖੁਸ਼ੀ ਦਾ ਪ੍ਰੋਗਰਾਮ ਆਉਂਦਾ ਉਹ ਮੰਨਦਾ ਆਪਾਂ ਚੱਲਾਂਗੇ, ਉਹਨੂੰ ਲੱਗਦਾ ਵੀ ਇਹ ਖੁਸ਼ੀ ਦਾ ਪ੍ਰੋਗਰਾਮ ਹੈ, ਪਰ ਥੋੜ੍ਹੇ ਚਿਰ ਬਾਅਦ ਉਹੀ ਗੱਲ ਫਿਰ ਮੂਹਰੇ ਆ ਜਾਂਦੀ ਹੈ, ਹੁਣ ਮੇਰੇ ਬੱਚੇ ਅੱਡ ਹੋਣਗੇ।
ਠੀਕ ਹੈ ਜੀ।
ਉਹ ਕਹਿੰਦਾ ਨਹੀਂ ਮੈਂ ਨਹੀਂ ਜਾਣਾ, ਮੈਨੂੰ ਨਹੀਂ ਚੰਗਾ ਲੱਗਦਾ। ਫਿਰ ਆਹ ਅੱਡ ਹੋਣ ਵਾਲੀ ਗੱਲ ਤਾਂ ਉਹਦੇ ਦਿਮਾਗ 'ਚੋਂ ਨਿਕਲ ਜਾਂਦੀ ਹੈ, ਫਿਰ ਇੰਨੀ ਵੀ ਰਹਿ ਜਾਂਦੀ ਹੈ ਮੈਂ ਨਹੀਂ ਇਹ ਕਰਨਾ।
ਠੀਕ ਹੈ ਜੀ।
ਬਸ ਫਿਰ ਉਹ ਤਾਂ ਗੱਲ ਚਲੀ ਗਈ ਵੀ ਉਦਾਸੀ ਕਿੱਥੋਂ ਆਈ ਸੀ। ਫਿਰ ਉਹ ਇੱਥੇ ਤੱਕ ਚਲਿਆ ਜਾਂਦਾ ਹੈ, ਉਹ ਸੋਚਦਾ ਸੋਚਦਾ ਵੀ ਇਹ ਜੀਵਨ 'ਚ ਕੀ ਰੱਖਿਆ। ਫਿਰ ਜੇ ਕੋਈ ਆਹ ਵੀ ਕਰਾਂਗੇ, ਇਹਦੇ 'ਚੋਂ ਆਹ ਮੁਨਾਫਾ ਹੋਵੇ, ਉੱਧਰ ਖਰਚ ਹੋ ਜੂ, ਇਹਦਾ ਕੀ ਫਾਇਦਾ ਹੋਇਆ। ਮਤਲਬ ਕਮਾਈ ਨੂੰ ਕਰਨ ਤੋਂ ਪਹਿਲਾਂ ਅਜੇ ਹੋਈ ਨਹੀਂ, ਉਹ ਜਾਊ ਕਿੱਥੇ, ਇਹ ਪਹਿਲਾਂ ਹੀ ਸੋਚ ਲਿਆ, ਇਹਦਾ ਕੀ ਫਾਇਦਾ ਹੋਊ। ਮਤਲਬ ਜਿੰਨੀ ਨੈਗੇਟਿਵ ਥਿੰਕਿੰਗ ਹੈ।
ਠੀਕ ਹੈ ਜੀ।
ਜੇ ਆਪਣਾ ਜਿਵੇਂ ਮਨ ਦੇ ਵਿੱਚ ਕੋਈ ਇਹਨਾਂ ਚੋਂ ਮਰ ਗਿਆ, ਜੇ ਸਾਡਾ ਪਸ਼ੂ ਬਿਮਾਰ ਹੋ ਗਿਆ, ਜੇ ਜਿਹੜਾ ਕਿਤੇ ਮਿਲਣ ਗਿਆ ਉਹ ਵਾਪਸ ਹੀ ਨਾ ਮੁੜਿਆ, ਇਹੀ ਜੀ ਜਿਹੜੀ ਸੋਚ ਹੈ, ਜਦੋਂ ਇਹੀ ਜੀ ਥਿੰਕਿੰਗ ਆ, ਕਾਰੋਬਾਰ ਤੋਂ ਸਾਨੂੰ ਘਾਟਾ ਪੈ ਸਕਦਾ ਜੇ ਇੱਕ ਅੱਧੇ ਚੋਂ ਪੈ ਗਿਆ, ਹੁਣ ਪੱਕਾ ਹੀ ਲਾ ਲਿਆ ਇਹ।
ਹਾਂਜੀ, ਠੀਕ ਹੈ ਜੀ।
ਉਹਦੇ 'ਚ ਡਰ, ਪਹਿਲਾਂ ਚਿੰਤਾ, ਫਿਰ ਡਰ ਹਾਵੀ ਹੋ ਗਿਆ ਉਹਦੇ 'ਤੇ ਹਰ ਕਿਸਮ ਦਾ, ਇੱਥੇ ਤੱਕ ਪਹੁੰਚ ਗਿਆ ਇਹਨੂੰ ਸੋਚਦਾ ਸੋਚਦਾ ਵੀ ਇਹ ਜ਼ਿੰਦਗੀ 'ਚ ਕੀ ਰੱਖਿਆ, ਇਹਦੇ ਨਾਲੋਂ ਤਾਂ ਮਰਨਾ ਚੰਗਾ।
ਠੀਕ ਹੈ ਜੀ। ਠੀਕ ਹੈ ਜੀ।
ਆਤਮ ਹੱਤਿਆ ਬਾਰੇ ਸੋਚਣ ਲੱਗ ਗਿਆ, ਕਰ ਵੀ ਸਕਦਾ। ਇਹਦਾ ਨਾਮ ਹੈ Depression. ਜਿਹੜੀ ਇਸ ਤਰ੍ਹਾਂ ਦੀ ਉਦਾਸੀ ਹੈ ਜਿਹੜੀ ਤੁਹਾਨੂੰ ਆਪਦੇ ਕਲਾਵੇ 'ਚ ਲੈ ਲੈਂਦੀ ਹੈ, ਫਿਰ ਹੋਰ ਕੁਛ ਉਹਨੂੰ ਜਾਨੀ ਚੰਗਾ ਤਾਂ ਔੜਦਾ ਹੀ ਨਹੀਂ, ਨਾ ਸੋਚਦਾ ਚੰਗਾ ਉਹ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਫਿਰ ਅੱਛਾ ਉਦੋਂ ਅੱਗੇ ਫਿਰ ਅੱਡ ਅੱਡ ਰਹਿਣਾ, ਪਰੇ ਪਰੇ ਹੋਣਾ ਤੁਹਾਤੋਂ, ਇਹ ਪਤਾ ਨਾ ਲੱਗਣਾ ਮੈਨੂੰ ਕੀ ਹੋਇਆ। ਜੇ ਦੂਜੇ ਨੇ ਕਿਸੇ ਨੇ ਪੁੱਛਣਾ ਵੀ ਤੈਨੂੰ ਕਿਉਂ, ਬਸ ਰਿਹਾ ਹੀ ਨਹੀਂ ਜ਼ਿੰਦਗੀ 'ਚ ਕੁਛ, ਹੁਣ ਤਾਂ ਐਵੇਂ ਬਸ ਕਾਹਦੇ ਲਈ ਜਿਉਂਦੇ ਹਾਂ, ਬਸ ਐਵੇਂ ਬਸ। ਉਹ ਇਹ ਜਦੋਂ ਇੱਥੇ ਆ ਗਿਆ ਬੰਦਾ, ਉਦੋਂ Depression, ਚੁੱਪ ਰਹਿਣ ਲੱਗ ਗਿਆ, ਪੋਜ਼ੀਟਿਵ ਜਵਾਬ ਨਹੀਂ ਦਿੰਦਾ, ਉਸਾਰੂ ਭਾਵਨਾ ਜਿਹੜੀ ਉਹ ਚਲੀ ਹੋਈ ਗਈ।
ਠੀਕ ਹੈ ਜੀ।
ਜਿਵੇਂ ਸਾਨੂੰ ਇੱਕ ਗੁਰਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਇੱਕ ਮੰਤਰ ਦਿੱਤਾ ਜੀਵਨ ਦੇ ਵਿੱਚ ਵੀ ਸਦਾ ਚੜ੍ਹਦੀ ਕਲਾ 'ਚ ਰਹੋ।
ਹਾਂਜੀ।
ਬਸ ਸਦਾ ਚੜ੍ਹਦੀ ਕਲਾ Depression ਦਾ ਦੂਜਾ ਪਾਸਾ ਹੈ।
ਠੀਕ ਹੈ ਜੀ।
ਜਦੋਂ ਸਦਾ ਢਹਿੰਦੀ ਕਲਾ, ਇਹ Depression. ਸਦਾ ਚੜ੍ਹਦੀ ਕਲਾ ਜੀਵਨ ਹੈ, ਸਦਾ ਢਹਿੰਦੀ ਕਲਾ ਇਹ Depression.
ਠੀਕ ਹੈ ਜੀ। ਠੀਕ ਹੈ ਜੀ।
ਇਹ ਨਹੀਂ ਹੋ ਸਕਦਾ, ਇਹਦਾ ਕੀ ਫਾਇਦਾ ਹੈ, ਇਹਦਾ ਤਾਂ ਇਹ ਅਸੀਂ ਤਾਂ ਨਹੀਂ ਕਰਦੇ, ਮੇਰਾ ਤਾਂ ਉਹ ਜਿੱਧਰ ਵੀ ਦੇਖਣਾ, ਮਤਲਬ ਇਉਂ ਦੇਖਣਾ ਵੀ ਮੇਰਾ ਤਾਂ ਹਰ ਹਾਲਤ 'ਚ ਜਿਉਣ ਦਾ ਹੀ ਕੋਈ ਫਾਇਦਾ ਨਹੀਂ, ਨੁਕਸਾਨ ਹੀ ਨੁਕਸਾਨ ਹੈ ਜਿੱਧਰ ਵੀ ਹੈਗਾ। ਇਹੋ ਜਿਹੀ ਉਦਾਸੀ ਹੈ ਜਿਹੜੀ ਉਹ ਮਤਲਬ Depression ਕਹਾਉਂਦੀ ਹੈ।
ਜੇ ਆਪਾਂ ਗੱਲ ਕਰੀਏ Depression ਤੋਂ ਨਿਕਲਣ ਦਾ ਤਰੀਕਾ ਕੀ ਆ, ਉਹਦੇ ਹੱਲ ਕੀ ਆ ਚੀਜ਼ ਦਾ?
ਦੇਖੋ, Depression 'ਚ ਬੰਦਾ ਚਲਿਆ ਤਾਂ ਜਾਂਦਾ ਆਪ।
ਹਾਂਜੀ।
ਪਹਿਲਾਂ ਕੋਈ ਚਿੰਤਾ, ਕੋਈ ਵੀ ਚਿੰਤਾ, ਜਿਵੇਂ ਮੈਂ ਤੁਹਾਨੂੰ ਇੱਕ ਉਦਾਹਰਣ ਦਿੱਤੀ ਹੈ ਬਈ ਪਰਿਵਾਰ ਦੇ ਵਿੱਚ ਇੱਕ ਬਜ਼ੁਰਗ ਨੂੰ ਲੱਗਿਆ ਵੀ ਹੁਣ ਮੇਰੇ ਜਿਹੜਾ ਪਰਿਵਾਰ ਹੈ ਜਿਹੜਾ ਅੱਡ ਹੋ, ਇਹਨੂੰ ਕਹਿੰਦੇ ਨੇ ਮਨ ਨੂੰ ਲਾਉਣਾ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਇਸੇ ਗੱਲ ਨੂੰ ਗੰਭੀਰ ਮਨ ਨੂੰ ਲਾ ਲਿਆ ਵੀ ਬਸ ਹੁਣ ਸਾਡਾ ਕੰਮ, ਹੁਣ ਸਾਡਾ ਕੀ ਹੋਊਗਾ, ਹੁਣ ਇਹ ਅੱਡ ਹੋਣਗੇ। ਹੁਣ ਇਹ ਲੱਗ ਤਾਂ ਉਸ ਸਬਜੈਕਟ ਤੋਂ ਗਿਆ ਵੀ ਹੁਣ ਅੱਡ ਹੋਣਗੇ, ਹੈ ਨਾ, ਕਾਰਨ ਬਣ ਗਿਆ, ਪਰ ਇਹਦੇ ਚੋਂ ਨਿਕਲ ਨਹੀਂ ਉਹ ਆਪੇ ਸਕਦਾ।
ਹਾਂਜੀ। ਹਾਂਜੀ।
ਚਲਿਆ ਤਾਂ Depression 'ਚ ਬੰਦਾ ਆਪੇ ਜਾਂਦਾ, ਨਿਕਲਦਾ ਨਹੀਂ।
ਠੀਕ ਹੈ ਜੀ।
Depression ਲਈ ਤੁਹਾਨੂੰ ਕਿਸੇ ਦੀ ਮਦਦ ਦੀ ਲੋੜ ਨਹੀਂ ਪੈਂਦੀ ਵੀ Depression 'ਚ ਜਾਣ ਲਈ ਲੋਕ ਤੁਹਾਡੇ ਬਾਰੇ ਗੱਲਾਂ ਕਰਨਗੇ, ਤੁਸੀਂ ਫੇਰ ਜਾਓਗੇ।
ਹਾਂਜੀ। ਠੀਕ ਹੈ ਜੀ।
ਜਿੰਨਾ ਚਿਰ ਤੁਸੀਂ ਚੜ੍ਹਦੀ ਕਲਾ 'ਚੋਂ, ਕੋਈ ਤੁਹਾਡੇ ਲਈ ਕੁਛ ਵੀ ਕਹੀ ਜਾਂਦਾ, ਤੁਸੀਂ ਉਦਾਸੀ 'ਚ ਜਾਂਦੇ ਹੀ ਨਹੀਂ।
ਠੀਕ ਹੈ ਜੀ।
ਇਹ ਜਦੋਂ ਇਹ ਪਤਾ ਨਹੀਂ ਕਦੋਂ ਚਲੇ ਜਾਵਾਂ, ਉਦੋਂ ਬਾਅਦ ਇਹਦੇ ਚੋਂ ਨਿਕਲਣ ਦਾ ਤਰੀਕਾ ਅਸਲ 'ਚ ਸੁਸਾਇਟੀ ਹੈ ਸਭ ਤੋਂ ਵਧੀਆ ਤਰੀਕਾ। ਇੱਕ ਤਾਂ ਚੰਗੀ ਨੀਂਦ, ਬਹੁਤੀ ਵੀ ਨਹੀਂ, Depression ਵਾਲੇ ਨੂੰ ਜਾਂ ਤਾਂ ਨੀਂਦ ਬਾਹਲੀ ਹੋਈ ਆ ਜਾਂਦੀ ਹੈ ਜਾਂ ਆਉਂਦੀ ਹੋਈ ਨਹੀਂ, ਜਾਂ ਫਿਰ ਝਟਕਿਆਂ ਜਿਹਾ 'ਚ ਆਉਂਦੀ ਹੈ, ਪੈ ਗਿਆ ਉੱਠ ਖੜਿਆ, ਪੈ ਗਿਆ ਉੱਠ ਖੜਿਆ, ਜਾਂ ਪੈ ਗਿਆ ਸੌਂ ਗਿਆ, ਫਿਰ ਉਹ ਦੂਜੇ ਨੂੰ ਉਠਾਉਣਾ ਪਿਆ, ਭਾਵੇਂ 2-10 ਘੰਟੇ ਪਿਆ ਰਹੇ, 15 ਘੰਟੇ ਪਿਆ, ਉੱਠੇ ਹੀ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਜਾਂ ਆਉਂਦੀ ਨਹੀਂ।
ਇਸ ਤਰ੍ਹਾਂ ਦਾ ਮਸਲਾ ਉਹਦਾ ਹੋ ਜਾਂਦਾ, ਚਿੜਚਿੜਾਪਣ ਵੀ ਥੋੜ੍ਹਾ ਬਹੁਤ ਹੋ ਜਾਂਦਾ ਅਤੇ ਡਰ ਵੀ ਉਹਦੇ 'ਚ, ਡਰ ਦੀ ਭਾਵਨਾ ਵੀ ਆਉਂਦੀ ਹੈ।
ਠੀਕ ਹੈ ਜੀ।
ਹੁਣ ਉਹਨੂੰ ਇਹਨਾਂ ਗੱਲਾਂ 'ਚੋਂ ਕੱਢਣਾ, ਬਿਲਕੁਲ ਇੱਦੋਂ ਉਲਟੇ ਪਾਸੇ ਨੂੰ ਚੱਲਣਾ, ਆਪਾਂ ਢਹਿੰਦੀ ਕਲਾ ਤੋਂ ਚੜ੍ਹਦੀ ਕਲਾ ਵੱਲ ਨੂੰ ਲੈ ਕੇ ਜਾਣਾ।
ਹਾਂਜੀ। ਹਾਂਜੀ।
ਉਹਦੇ 'ਚ ਕੀ ਹੈ, ਉਹਦੇ ਕੋਲੇ ਜਿਹੜੇ ਬੰਦਿਆਂ ਨੂੰ ਉਹ ਚੰਗੇ ਸਮਝਦਾ, ਜਿਨ੍ਹਾਂ ਨੂੰ ਉਹ ਸੁਣਨਾ ਪਸੰਦ ਕਰਦਾ।
ਹਾਂਜੀ।
Depression ਵਾਲੇ ਕੋਲ ਵੀ ਇਸ ਤਰ੍ਹਾਂ ਦੀ ਕੋਈ ਸੁਸਾਇਟੀ ਬਚ ਜਾਂਦੀ ਹੈ ਜਿਨ੍ਹਾਂ ਨੂੰ ਉਹ ਇਹ ਮੰਨਦਾ ਵੀ ਇਹ ਆ ਗਿਆ, ਹੁਣ ਮੈਂ ਇਹਦੇ ਨਾਲ ਗੱਲ ਕਰੂੰ। ਕਈਆਂ ਨਾਲ ਉਹ ਗੱਲ ਹੀ ਨਹੀਂ ਕਰਦਾ। ਉਹ ਫਿਰ ਜਦੋਂ ਉਹ ਜਿਹੇ ਬੰਦੇ ਇੱਕ ਤਾਂ ਉਹਦੇ ਕੋਲੇ ਆਉਣ, ਇਹ ਲੱਭੋ ਸੁਸਾਇਟੀ ਦੇ ਵਿੱਚ ਕਿਹੜੇ ਬੰਦੇ ਨੇ, ਉਹਨਾਂ ਨੂੰ ਆਪਾਂ ਜਿਵੇਂ ਆਪਾਂ ਕਹਿੰਦੇ ਨਹੀਂ ਯਾਰ ਤੇਰੇ ਆਏ ਤੋਂ ਫਾਇਦਾ ਜਿਹਾ ਹੋ ਜਾਂਦਾ, ਅਤੇ ਉਹ ਫਿਰ ਬੈਠਦਾ ਤਾਂ ਫਿਰ ਉਹ ਪੋਜੀਟਿਵ ਪਾਸੇ ਨੂੰ ਉਹਨੂੰ ਲਿਜਾਣ ਦੀ ਕੋਸ਼ਿਸ਼।
ਹਾਂਜੀ।
ਇਹ ਹੈਗੀ ਕਾਉਂਸਲਿੰਗ। ਇਹ ਹੈਗਾ ਆਪਣਾ ਇੱਕ ਕਿਸਮ ਦਾ ਹਮਦਰਦੀ ਵਾਲਾ, ਜਿਹੜਾ ਮਨੁੱਖ ਦੀਆਂ ਗੱਲਾਂ ਬਾਤਾਂ ਚੋਂ ਜਾਂ ਵਿਵਸਥਾ ਚੋਂ ਜਾਂ ਉਹਦੇ ਗਤੀਵਿਧੀਆਂ ਚੋਂ ਉਹਦਾ ਇਲਾਜ ਕਰਨਾ।
ਠੀਕ ਹੈ। ਗੱਲਾਂ ਗੱਲਾਂ ਬਾਤਾਂ। ਠੀਕ ਹੈ ਜੀ।
ਉਹ ਜੋ ਕਰਨਾ ਪਸੰਦ ਕਰਦਾ ਉਹਨੂੰ ਪਹਿਲਾਂ ਤਾਂ ਕਰਨ ਦਿਓ, ਫਿਰ ਉਹਨੂੰ ਉਹਦੇ ਜਿਹੜੇ ਮਤਲਬ ਜਿਵੇਂ ਹੁਣ ਮੰਨ ਲਓ ਉਹਨੇ ਇਹ ਕਹਿੰਦਾ ਵੀ ਇੱਦੂ ਤਾਂ ਯਾਰ ਮਰ ਹੀ ਜਾਣਾ ਚਾਹੀਦਾ, ਤੁਸੀਂ ਉਹਦੇ ਨਾਲ ਸਹਿਮਤ ਹੋ ਜਾਓ ਇੱਕ ਵਾਰੀ ਵੀ ਗੱਲ ਤਾਂ ਠੀਕ ਹੈ, ਇੱਥੇ ਕੁਛ ਨਹੀਂ।
ਹਾਂਜੀ।
ਫਿਰ ਇਹਦੇ ਉਹ ਜਦੋਂ ਤੁਹਾਡੀ ਗੱਲ ਸੁਣਨੀ ਸ਼ੁਰੂ ਕਰਤੀ ਉਹਨੇ, ਨਹੀਂ ਉਹਨੇ ਤੁਹਾਡੀ ਸੁਣਨੀ ਨਹੀਂ, ਜਦੋਂ ਸੁਣਨੀ ਸ਼ੁਰੂ ਕਰਤੀ ਫਿਰ ਤੁਸੀਂ ਉਹਨੂੰ ਜ਼ਿੰਦਗੀ ਦੇ ਪੋਜ਼ੀਟਿਵ ਪੱਖ ਉਹਦੇ ਨਾਲ ਵਿਚਾਰੋ ਵੀ ਤੈਨੂੰ ਕੀ ਹੋਇਆ ਯਾਰ, ਮਤਲਬ ਉੱਧਰ ਨੂੰ ਫਿਰ ਆਪਾਂ ਲੈ ਕੇ ਤੇਰੇ ਪੁਰਾਣੀਆਂ ਗੱਲਾਂ ਹੌਲੀ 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 ਉਹਦੇ ਧਿਆਨ 'ਚ ਜੇ ਕਿਤੇ ਆ ਗਈਆਂ, ਉਹ ਜਿਹੜੀ ਗੱਲ ਨੇ ਉਹਨੂੰ ਜਕੜ ਰੱਖਿਆ, ਜਦੋਂ ਉਹਦੇ ਦਿਮਾਗ 'ਚੋਂ ਨਿਕਲ ਗਈ, ਇਹਦਾ ਹੱਲ ਤਾਂ ਉਦੋਂ ਹੀ ਹੋ ਗਿਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਇਹ ਨਹੀਂ ਵੀ ਇਹਦਾ ਹੱਲ ਫਿਰ ਹੌਲੀ ਹੌਲੀ ਹੋਊਗਾ। ਜਿਵੇਂ ਇਹ ਗਿਆ ਹੈ ਨਾ ਉਦਾਸੀ 'ਚ, ਨਿਕਲੂ ਵੀ ਐਂ।
ਠੀਕ ਹੈ।
ਇਹ ਮਾਨਸਿਕ ਦਸ਼ਾ ਹੈ, ਇਹਨੂੰ ਬਦਲਣ ਨੂੰ ਚਿਰ ਨਹੀਂ ਲੱਗਦਾ। ਕਈ ਵਾਰੀ ਕੈਮੀਕਲ ਇਹਦੇ ਜ਼ਿੰਮੇਵਾਰ ਹੁੰਦੇ ਨੇ।
ਹਾਂਜੀ।
ਸਾਡੇ ਮਤਲਬ ਮਾਨਸਿਕ ਅਵਸਥਾ, ਕੁਛ ਕੈਮੀਕਲ ਕਿਸੇ ਤਰੀਕੇ ਨਾਲ ਜਿਹੜੇ ਦਿਮਾਗ ਦੇ ਵਿੱਚ ਜਿਹੜੇ ਉਸਾਰੂ ਕੈਮੀਕਲ ਨੇ, ਹਾਰਮੋਨ ਜਿਹਨੂੰ ਆਪਾਂ ਕਹਿੰਦੇ ਹਾਂ, ਜਿਹੜੇ ਖੁਸ਼ੀ ਦਿੰਦੇ ਨੇ, ਉਸਾਰੂ ਪੱਖ ਬੰਨੀ ਨੂੰ ਪ੍ਰੇਰਿਤ ਕਰਦੇ ਨੇ, ਉਹ ਘਟ ਗਏ ਕਿਸੇ ਕਾਰਨ, ਦੂਜੇ ਵੱਧ ਗਏ।
ਹਾਂਜੀ, ਠੀਕ ਹੈ ਜੀ।
ਜਿਹੜੇ ਮਤਲਬ ਉਹਨੂੰ ਉਸਾਰੂ ਪਾਸੇ ਨੂੰ ਜਾਣ ਹੀ ਨਹੀਂ ਦਿੰਦੇ। ਇਹਨਾਂ ਚੀਜ਼ਾਂ ਦਾ ਟੈਸਟ ਨਾਲ ਪਤਾ ਲੱਗਦਾ, ਖੂਨ ਦੇ ਟੈਸਟ ਚੋਂ ਡਿਪਰੈਸ਼ਨ ਦੀਆਂ ਉਹਨਾਂ ਕਾਰਨਾਂ ਦਾ ਪਤਾ ਲੱਗ ਜਾਂਦਾ ਵੀ ਐਕਚੁਅਲੀ ਜਿਹੜੇ ਅੰਦਰ ਕੀ ਵਾਪਰ ਰਿਹਾ ਇਹਦੇ।
ਅੱਛਾ, ਡਿਪਰੈਸ਼ਨ ਦਾ ਟੈਸਟ ਵੀ ਹੁੰਦਾ?
ਟੈਸਟ ਹੈਗਾ।
ਠੀਕ ਹੈ ਜੀ।
ਉਹਦੇ 'ਚ ਫਿਰ ਇਹ ਪਤਾ ਲੱਗ ਸਕਦਾ ਵੀ ਇਹਦੇ ਜਿਹੜੇ ਹਾਰਮੋਨ ਨੇ ਕਿਹੜੇ ਵੱਧ ਗਏ, ਉਹਨਾਂ ਨੂੰ ਘੱਟ ਕਰਨਾ, ਦੂਜਿਆਂ ਨੂੰ ਵਧਾਉਣਾ, ਜਿਹੜੇ ਉਤਸ਼ਾਹੀ ਨੇ ਉਹਨਾਂ ਨੂੰ ਵਧਾਉਣਾ।
ਠੀਕ ਹੈ ਜੀ। ਠੀਕ ਹੈ ਜੀ।
ਇਹਨਾਂ ਨੂੰ ਮਤਲਬ ਅਸਲ 'ਚ ਵਧਾਉਣਾ ਘਟਾਉਣਾ ਨਹੀਂ, ਸੰਤੁਲਿਤ ਕਰਨਾ।
ਠੀਕ ਹੈ ਜੀ।
ਮਤਲਬ ਜਿਹੜਾ ਹਾਰਮੋਨਲ ਸਿਸਟਮ ਡਿਸਆਰਡਰ ਹੋ ਗਿਆ, ਉਹਨੂੰ ਆਰਡਰ 'ਚ ਲਿਆਉਣਾ।
ਠੀਕ ਹੈ ਜੀ।
ਇਹ ਉਹਦੀ ਮਦਦ ਦਵਾਈਆਂ ਨਾਲ ਕੀਤੀ ਜਾ ਸਕਦੀ ਹੈ। ਅਤੇ ਦੂਜੀ ਮਦਦ ਇਹ ਹੈ ਵੀ ਉਹਨੂੰ ਇਕੱਲਾ ਨਾ ਛੱਡੋ।
ਠੀਕ ਹੈ ਜੀ।
ਉਹਦੇ ਅਨੁਸਾਰੀ ਹੋ ਕੇ ਗੱਲ ਸ਼ੁਰੂ ਕਰੋ, ਫਿਰ ਉਹਨੂੰ ਉਹਦੇ ਵਾਲੇ ਪੱਖ ਤੋਂ ਮੋੜ ਕੇ ਜਿਹੜਾ ਉਸਾਰੂ ਪੱਖ ਹੈ, ਚੜ੍ਹਦੀ ਕਲਾ ਵਾਲਾ ਪੱਖ ਹੈ, ਉਹਦੇ ਲਈ ਉਹਨੂੰ ਪ੍ਰੇਰਿਤ ਕਰੋ। ਇਹਦਾ ਇਲਾਜ ਇਹ ਨਹੀਂ ਵੀ ਇਹ ਲਾ ਇਲਾਜ ਹੈ, ਡਿਪਰੈਸ਼ਨ ਕੋਈ ਲਾ ਇਲਾਜ ਰੋਗ ਨਹੀਂ ਹੈ, ਪਰ ਇਹਦਾ ਇਲਾਜ ਮੁਸ਼ਕਲ ਹੈ, ਥੋੜ੍ਹਾ ਜਿਹਾ ਔਖਾ।
ਠੀਕ ਹੈ।
ਜੇ ਤੁਸੀਂ ਵੀ ਖਿੱਝ ਗਏ, ਦੇਖੋ ਉਹ ਤੁਹਾਡੀਆਂ ਗੱਲਾਂ ਦਾ ਡਿਪਰੈਸ਼ਨ ਵਾਲਾ ਬੰਦਾ ਹੋ ਸਕਦਾ ਬੁਰਾ ਮੰਨ ਜੇ, ਨਾ ਸੁਣੇ, ਅਣਗੌਲਿਆ ਕਰਦੇ, ਤੁਸੀਂ ਖਿੱਝ ਗਏ ਵੀ ਉਹ ਸੁਣਦਾ ਹੀ ਨਹੀਂ, ਇਹਨੂੰ ਕਹਿਣ ਦਾ ਕੀ ਫਾਇਦਾ।
ਹਾਂਜੀ।
ਫਿਰ ਤੁਸੀਂ ਉਹਦਾ ਇਲਾਜ ਨਹੀਂ ਕਰ ਸਕਦੇ। ਉਹਦਾ ਇਲਾਜ ਉਹੀ ਬੰਦਾ ਕਰ ਸਕਦਾ ਜਿਹਦੇ ਅੰਦਰ ਉਹਦੇ ਨਾਲ ਹਮਦਰਦੀ ਹੋਵੇ ਵੀ ਇਹ ਇਉਂ ਕਿਉਂ ਕਰਦਾ।
ਠੀਕ ਹੈ ਜੀ।
ਹੋ ਸਕਦਾ ਉਹ ਕਿਤੇ ਜਾਣ ਦੀ ਇੱਛਾ ਕਰੇ ਬਾਰ-ਬਾਰ, ਮੈਂ ਉੱਥੇ ਜਾਣਾ, ਤੁਸੀਂ ਰੋਕਦੇ ਹੋ, ਉੱਥੇ ਖਤਰਾ ਹੈ। ਰੋਕੋ ਨਾ, ਉੱਥੋਂ ਬਚਾਓ।
ਠੀਕ ਹੈ ਜੀ।
ਜਾਓ, ਉਹਨੂੰ ਸਮਝਾਓ, ਮੋੜ ਕੇ ਲੈ ਆਓ, ਬਚਾਓ, ਉੱਥੋਂ ਬਚਾਓ। ਇਹ ਜਦੋਂ ਅਸੀਂ ਬਾਰ-ਬਾਰ ਕਰਾਂਗੇ, ਬਾਰ-ਬਾਰ ਕਰਾਂਗੇ, ਤਾਂ ਜਿਹੜੇ ਹਾਰਮੋਨਲ ਡਿਸਆਰਡਰ ਨੇ ਉਹ ਆਪਣੇ ਆਪ ਵੀ ਠੀਕ ਹੋ ਜਾਣਗੇ।
ਹਾਂਜੀ,
ਜਿਵੇਂ ਹੁਣ ਮੈਂ ਤੁਹਾਨੂੰ ਇੱਕ ਉਦਾਹਰਨ ਦੇਣਾ, ਤੁਸੀਂ ਆਰਾਮ ਨਾਲ ਤੁਰੇ ਜਾਂਦੇ ਹੋ, ਤੁਹਾਡੇ ਸਾਹਮਣੇ ਸੱਪ ਆ ਗਿਆ।
ਹਾਂਜੀ।
ਹੁਣ ਸੱਪ ਆਉਣ ਨਾਲ ਡਰ ਗਏ ਤੁਸੀਂ, ਬਹੁਤ ਜ਼ਿਆਦਾ ਡਰ ਗਏ।
ਹਾਂਜੀ।
ਇਹ ਡਰ ਐਵੇਂ ਨਹੀਂ ਹੋਇਆ। ਜਦੋਂ ਸੱਪ ਦੇਖਿਆ, ਤੁਹਾਡੇ ਅੰਦਰ ਭਾਵਨਾ ਪੈਦਾ ਹੋਈ ਹੈ, ਉਦੋਂ ਤੁਹਾਨੂੰ ਡਰਾਉਣ ਵਾਲੇ ਹਾਰਮੋਨ ਰਿਸੇ, ਉਹਨਾਂ ਤੋਂ ਬਿਨਾਂ ਕੁਛ ਨਹੀਂ ਹੁੰਦਾ।
ਹਾਂਜੀ, ਇਹ ਤਾਂ ਹੈ।
ਜੇ ਉਹ ਨਹੀਂ ਆਏ ਤਾਂ ਤੁਸੀਂ ਡਰਦੇ ਨਹੀਂ। ਹੁਣ ਡਰ ਵਾਲੇ ਹਾਰਮੋਨ ਆਏ, ਤੁਸੀਂ ਡਰ ਗਏ।
ਉਹ ਡਰ ਓਨਾ ਚਿਰ ਕਾਇਮ ਹੈ ਜਿੰਨਾ ਚਿਰ ਉਹ ਉਹਨਾਂ ਦਾ ਉਹ ਸ਼ਾਂਤ ਨਹੀਂ ਹੁੰਦੇ, ਜਾਂ ਉਦੋਂ ਬਾਅਦ ਉਹਨਾਂ ਦੇ ਅਗੇਂਸਟ ਜਿਹੜੇ ਨੇ ਉਹ ਨਹੀਂ ਆਉਂਦੇ। ਇਹ ਕੁਦਰਤੀ ਪ੍ਰਕਿਰਿਆ, ਇਹ ਪੂਰੀ ਹੋਈ, ਹਟ ਗਈ, ਆਪਾਂ ਠੀਕ ਹੋ ਗਏ।
ਠੀਕ ਹੈ ਜੀ।
ਹੁਣ ਇੱਕ ਆਦਮੀ ਦੇ ਅੰਦਰ ਡਰ ਪੱਕਾ ਹੀ ਬੈਠ ਗਿਆ, ਮੇਰੇ ਮੂਹਰੇ ਤਾਂ ਸੱਪ ਆ,
ਹਾਂਜੀ।
ਉਹਦੇ ਉਹਨੂੰ ਸੱਪ ਹੀ ਦਿਸੀ ਜਾਂਦਾ।
ਹਾਂਜੀ।
ਇਹ ਵੀ Depression ਹੈ। ਇਹ ਜਿਹੜੀ ਮਤਲਬ ਕਿਸੇ ਘਟਨਾ ਨੂੰ ਮਨ ਨੂੰ ਲਾ ਲੈਣਾ, ਅਸੀਂ ਉੱਧਰੋਂ ਉਸ ਮਨੁੱਖ ਨੂੰ ਮੋੜਨਾ।
ਠੀਕ ਹੈ ਜੀ।
ਇਹਦੇ 'ਚ ਉਹ ਕਈ ਵਾਰੀ Depression ਵਾਲਾ ਦੂਜੇ ਨੂੰ ਵੀ ਨੁਕਸਾਨ ਪਹੁੰਚਾ ਸਕਦਾ, ਉਹ ਤੋਂ ਬਚਣਾ।
ਠੀਕ ਹੈ। ਠੀਕ ਹੈ।
ਮਤਲਬ ਉਹਨੂੰ ਕਮਲਾ ਸਮਝ ਕੇ ਇਹ ਤਾਂ ਪਾਗਲ ਹੈ, ਇਹ ਨਹੀਂ ਇਹਦਾ ਇਲਾਜ ਹੈ।
ਠੀਕ ਹੈ ਜੀ।
ਤੁਸੀਂ ਇਹ ਕਰਨਾ ਵੀ ਇਹ ਵੀ ਮੇਰੇ ਵਰਗਾ ਹੀ ਹੈ, ਜਿਹੜਾ ਉਹ ਇਦੋਂ ਪਹਿਲਾਂ ਸੀ, 2, 4, 10 ਦਿਨ ਪਹਿਲਾਂ ਤਾਂ ਚੰਗਾ ਭਲਾ ਸੀ, ਤੁਸੀਂ ਉਹਦੇ ਮਿੱਤਰ ਹੋ ਜਾਂ ਉਹਦੇ ਰਿਸ਼ਤੇਦਾਰ ਹੋ ਜਾਂ ਉਹਦੇ ਪੁੱਤ ਹੋ, ਧੀ ਹੋ, ਤੁਸੀਂ ਉਹਨੂੰ ਉਹਦੇ 'ਚ ਲਿਆਉਣਾ, ਉਹ ਜਿਹਾ ਹੀ ਦੇਖਣਾ ਵੀ ਇਹ ਉਹੀ ਹੈ ਜਿਹੜਾ 10 ਦਿਨ ਪਹਿਲਾਂ ਸਾਨੂੰ ਰੋੜੇ ਦਾ ਪਿਆਰ ਕਰਦਾ ਸੀ, ਵੀ ਇਹ ਉਹੀ ਹੈ, ਇਹਨੂੰ ਆਪਾਂ ਉਹੋ ਜਿਹਾ ਬਣਾਉਣਾ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਤੁਸੀਂ ਇਹ ਭਾਵਨਾ ਆਪਦੇ ਅੰਦਰ ਪੈਦਾ ਕਰ ਲਈ, ਉਹਦੇ ਨਾਲ ਹਮਦਰਦੀ ਨਾਲ ਪੇਸ਼ ਆਏ, ਉਹਦੇ ਅਨੁਸਾਰੀ ਹੋ ਗਏ, ਤੁਸੀਂ ਉਹਨੂੰ ਮਾੜੇ ਥਾਂ ਤੋਂ ਬਚਾਇਆ, ਅਨੁਸਾਰੀ ਤਾਂ ਹੋ ਗਏ, ਤੇ ਉਹਨੂੰ ਮਾੜੇ ਥਾਂ ਤੋਂ ਬਚਾਇਆ। ਮੰਨ ਲਓ ਉਹ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕਰਦਾ, ਹੁਣ ਤੁਸੀਂ ਜਿਹੜੀਆਂ ਚੀਜ਼ਾਂ ਨਾਲ ਆਤਮ ਹੱਤਿਆ ਹੋ ਸਕਦੀ ਹੈ ਉਹਦੇ ਕੋਲੇ ਥੋੜ੍ਹਾ ਲਿਆ ਕੇ ਦੇਣੀਆਂ ਨੇ,
ਹਾਂਜੀ, ਇਹ ਤਾਂ ਹੈ।
ਉਹਨਾਂ ਤੋਂ ਤੁਹਾਨੂੰ ਬਚਾਉਣਾ ਆਪਾਂ, ਤੇ ਉਹਦਾ ਵਿਰੋਧ ਨਹੀਂ ਕਰਨਾ, ਵਿਰੋਧ ਕਰੋਗੇ ਵਧੂਗਾ।
ਹਾਂਜੀ। ਠੀਕ ਹੈ ਜੀ।
ਬਸ ਉਹਦੇ ਅਨੁਸਾਰ ਹੀ ਹੋ ਕੇ ਹੌਲੀ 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 ਹਮਦਰਦੀ ਨਾਲ, ਇਹਦੇ 'ਚ ਉਹਦਾ ਕਿਸੇ ਗੱਲ ਨਾਲ ਕਿਵੇਂ ਵੀ ਧਿਆਨ ਕੇਂਦਰਿਤ ਕਰੋ। ਇਹਦੇ 'ਚ ਸੰਮੋਹਨ ਕਿਰਿਆ 'ਚ ਇਹਦਾ ਅੱਛਾ ਇਲਾਜ ਹੈ, ਜਿਹੜੇ ਮੈਸਮਰਾਈਜ਼ ਕਰਦੇ ਨੇ ਉਹ ਕਰ ਸਕਦੇ ਨੇ, ਜਿਹੜੇ ਇਮਾਨਦਾਰੀ ਨਾਲ।
ਠੀਕ ਹੈ ਜੀ।
ਇਹਦੇ 'ਚ ਵੀ ਅੱਜ ਕੱਲ੍ਹ ਨਿਘਾਰ ਆ ਗਿਆ, ਬਹੁਤ ਬੰਦੇ ਮਤਲਬ ਠੱਗੀ ਠੋਰੀ ਦਾ ਕੰਮ ਕਰਦੇ ਨੇ ਇਹਨਾਂ ਗੱਲਾਂ ਨਾਲ ਵੀ। ਹੋਰ ਇਹਦੇ 'ਚ ਉਹ ਪੁੱਛਿਆ ਦੱਸਿਆ ਸਿਆਣਿਆਂ ਦੇ ਚੱਕਰ 'ਚ ਪੈ ਜਾਓਗੇ ਤਾਂ ਇਹ ਗੱਲ ਬਿਮਾਰੀ ਹੈ ਜਿਹੜੀ ਬਾਕੀ ਜੀਆਂ ਨੂੰ ਵੀ ਹੋ ਜੂ।
ਠੀਕ ਹੈ। ਚਲੋ ਬਾਬਿਆਂ ਦਾ ਆਪਾਂ ਗੱਲ ਕੀ ਕਰਨੀ ਆ, ਜੇ ਆਪਾਂ ਗੱਲ ਕਰ ਲਈਏ Depression ਕਿਹੜੀ ਏਜ ਗਰੁੱਪ ਨੂੰ ਹੁੰਦਾ ਵਾ ਸਪੈਸੀਫਿਕ?
ਏਜ ਗਰੁੱਪ ਇਹਦਾ ਕੋਈ ਨਹੀਂ ਨਾ, ਇਹਦਾ ਏਜ ਗਰੁੱਪ ਕੋਈ ਨਹੀਂ।
ਠੀਕ ਹੈ ਜੀ।
ਵੈਸੇ ਮਤਲਬ ਇਹ ਜਦੋਂ ਜ਼ਿੰਮੇਵਾਰੀਆਂ ਦੇ ਅਹਿਸਾਸ ਤੁਹਾਡੇ 'ਤੇ ਪੈਂਦੇ ਨੇ, ਜ਼ਿਆਦਾਤਰ ਉਦੋਂ ਹੁੰਦਾ, ਬੱਚੇ ਨੂੰ ਵੀ ਹੋ ਸਕਦਾ।
ਠੀਕ ਹੈ ਜੀ।
ਦੇਖੋ ਬੱਚੇ ਦੀ ਇੱਛਾ ਪੂਰੀ ਨਹੀਂ ਹੋਈ, ਉਹ ਗੱਲ ਮਨ ਨੂੰ ਲੱਗ ਗਿਆ, ਬਸ ਉਹ Depression ਚਲਿਆ ਗਿਆ।
ਹਾਂਜੀ। ਠੀਕ ਹੈ ਜੀ।
ਉਹਨੂੰ ਫਿਰ ਉਹ ਕਹਿੰਦਾ ਮਾਂ ਮੇਰੀ ਮਾਂ ਹੀ ਨਹੀਂ, ਮੇਰਾ ਇਹ ਕੰਮ ਨਹੀਂ ਕਰਿਆ।
ਹਾਂਜੀ।
ਉਹ ਕੁਛ ਚਿਰ ਲਈ ਤਾਂ ਇਸ ਤਰ੍ਹਾਂ ਦਾ ਵਿਦਰੋਹੀ ਹੈ, ਉਦੋਂ ਬਾਅਦ ਉਹਦੇ ਮਨ 'ਤੇ ਪੱਕਾ ਹੀ ਕਰ ਗਿਆ ਇਹ ਵੀ ਉਹਦੇ ਮਨ ਦੇ ਵਿੱਚ ਇਹ ਗੱਲ ਵੜ ਗਈ ਵੀ ਇਹ ਤਾਂ ਮੇਰੀ ਮਾਂ ਹੈ ਹੀ ਨਹੀਂ, ਇਹ ਤਾਂ ਮੈਨੂੰ ਆਪਦਾ ਪੁੱਤ ਸਮਝਦੀ ਹੋਈ ਨਹੀਂ।
ਹਾਂਜੀ। ਹਾਂਜੀ।
ਇਹ ਉੱਥੇ ਆ ਕੇ ਉਹ ਵੀ Depression 'ਚ ਚਲਿਆ ਗਿਆ। ਉਮਰ ਕਾਹਦੀ ਹੈ? ਉਮਰ ਕੋਈ ਨਹੀਂ ਇਹਦੇ 'ਚ। ਜਿੰਨੀਆਂ ਮਤਲਬ ਜਦੋਂ ਜ਼ਿੰਮੇਵਾਰ ਜਿਹੜੀਆਂ ਜ਼ਿੰਮੇਵਾਰੀਆਂ ਨੇ, ਅਸਲ ਜ਼ਿਆਦਾ ਇੱਛਾਵਾਂ ਦਾ ਹੋਣਾ ਵੀ Depression ਦਾ ਕਾਰਨ ਬਣਦਾ।
ਠੀਕ ਹੈ ਜੀ।
ਲੋੜਾਂ ਤੋਂ ਬਾਅਦ ਅਣਲੋੜੀ ਦੀਆਂ ਇੱਛਾਵਾਂ, ਅਤੇ ਬਾਕੀ ਇਹ ਸੋਚ ਕਿ ਅਸਲ 'ਚ ਮੈਂ ਹੀ ਸਹੀ ਕਰਦਾ, ਬਾਕੀ ਨਾ ਮੇਰੇ ਵਰਗਾ ਕਰ ਸਕਦੇ ਨੇ, ਨਾ ਕਿਸੇ ਨੂੰ ਆਉਂਦਾ।
ਠੀਕ ਹੈ ਜੀ।
ਇਹੀ ਜਿਹੀ ਜਿਹੜੀ ਭਾਵਨਾ ਦੇ ਲੋਕ ਨੇ, ਉਹ ਛੇਤੀ ਡਿਪਰੈਸ਼ਨ 'ਚ ਜਾਂਦੇ ਨੇ, ਕਿਉਂ ਕਦੇ ਵੀ ਉਹਨਾਂ ਦੀ ਹਉਮੈ ਆਹਤ ਹੋਈ ਤੇ ਹੋ ਗਿਆ ਡਿਪਰੈਸ਼ਨ।
ਠੀਕ ਹੈ ਜੀ।
ਅਸਲ 'ਚ ਈਗੋ ਹਰਟ ਹੋਣ ਨੂੰ ਵੀ ਆਪਾਂ ਡਿਪਰੈਸ਼ਨ ਕਹਿ ਸਕਦੇ ਹਾਂ। ਵੀ ਜਦੋਂ ਕਿਸੇ ਬੰਦੇ ਦੀ ਈਗੋ ਹਰਟ ਹੁੰਦੀ ਹੈ, ਉਹ ਡਿਪਰੈਸ਼ਨ 'ਚ ਜਾ ਸਕਦਾ।
ਠੀਕ ਹੈ ਜੀ। ਜੇ ਈਗੋ ਹਰਟ ਪੋਜ਼ਿਟਿਵ ਹੋ ਗਈ ਫਿਰ ਬੂਸਟ ਕਰਦਾ, ਜੇ ਨੈਗੇਟਿਵ, ਜੋ ਨੈਗੇਟਿਵ ਲੈ ਗਿਆ ਫਿਰ ਡਿਪਰੈਸ਼ਨ ਦਾ ਸ਼ਿਕਾਰ ਹੁੰਦਾ ਵਾ।
ਹਾਂ, ਫਿਰ ਉਹ ਡਿਪਰੈਸ਼ਨ 'ਚ। ਮਤਲਬ ਡਿਪਰੈਸ਼ਨ ਸਰੀਰਕ ਅਵਸਥਾ ਨਹੀਂ ਹੈ, ਮਾਨਸਿਕ ਅਵਸਥਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਕਾਰਨ ਦੁਨੀਆ 'ਚ ਵੀ ਹੋ ਸਕਦੇ ਨੇ, ਤੁਹਾਡੇ ਅੰਦਰ ਵੀ ਹੋ ਸਕਦੇ ਨੇ।
ਠੀਕ ਹੈ ਜੀ।
ਅੰਦਰ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਤੁਹਾਡੇ ਹਾਰਮੋਨ ਡਿਸਆਰਡਰ ਹੋ ਗਏ, ਮਨੋਦਸ਼ਾ ਵਿਗੜ ਗਈ, ਉਹ ਵੀ ਇਹਦਾ ਕਾਰਨ ਹੋ ਸਕਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਉਹਨਾਂ ਦਾ ਇਲਾਜ ਹੋਰ ਤਰੀਕੇ ਦਾ, ਉਹਦੇ ਅੰਦਰ ਫਿਰ ਉਹਨੂੰ ਉਹ ਮਤਲਬ ਲੈਬੋਰੇਟਰੀ ਟੈਸਟਾਂ ਨਾਲ ਡਾਕਟਰ ਹੀ ਉਹਨੂੰ ਸਿੱਧੇ ਰਾਹ ਪਾਉਣਗੇ।
ਠੀਕ ਹੈ ਜੀ।
ਇਹ ਉਹੀ ਉਹਦੇ ਅੰਦਰ। ਹਾਂ, ਦੂਜੇ ਦੀ ਮਦਦ ਵੀ ਜਦੋਂ ਡਿਪਰੈਸ਼ਨ ਹੋ ਜਾਂਦਾ, ਇੱਕ ਤਾਂ ਕਿਸੇ ਅੰਦਰਲੇ ਸਿਸਟਮ ਦੀ ਵਿਗਾੜ ਨਾਲ ਤੁਹਾਡੇ ਹਾਰਮੋਨ ਡਿਸਆਰਡਰ ਹੋ ਗਏ, ਗੱਲ ਤਾਂ ਇਹ ਵੀ ਉਹੀ ਹੈ।
ਹਾਂਜੀ ਹਾਂਜੀ ਹਾਂਜੀ।
ਇੱਕ ਤੁਸੀਂ ਉਸ ਅਵਸਥਾ 'ਚ ਚਲੇ ਗਏ ਜਿੱਥੇ ਤੁਸੀਂ ਉਹ ਜਿਹੜੇ ਹਾਰਮੋਨ ਨੇ ਰਸਾਵ ਪੈਦਾ ਕਰਨ ਲਾਤੇ।
ਹਾਂਜੀ।
ਜਿਵੇਂ ਮੰਨ ਲਓ ਆਪਾਂ ਕਿਸੇ ਨੂੰ ਕੋਈ ਇਹੀ ਜਿਹੀ ਖਬਰ ਦਿੱਤੀ ਜਾਂ ਉਹਨੂੰ ਕੋਈ ਗੱਲ ਸੁਣਾਤੀ, ਉਹ ਖੁਸ਼ ਹੋ ਗਿਆ, ਖੁਸ਼ ਹੋ ਕੇ ਉੱਚੀ ਉੱਚੀ ਹੱਸਦਾ।
ਹਾਂਜੀ। ਠੀਕ ਹੈ ਜੀ।
ਇਹ ਜਿਹੜਾ ਹੱਸਣਾ ਹੈ, ਅਕਸਰ ਤਾਂ ਹੱਸਣ ਵਾਲਾ ਹਾਰਮੋਨ ਹੈ ਜਿਹੜਾ, ਉਹ ਜਦੋਂ ਰਸਾਵ 'ਚ ਆਊਗਾ ਫੇਰ ਹੀ ਹੋਊਗਾ, ਚਾਹੇ ਉਹ ਤੁਸੀਂ ਹਸਾਇਆ।
ਹਾਂਜੀ।
ਤੇ ਜੇ ਉਹ ਕਮਲਿਆਂ ਵਾਂਗੂ ਹੱਸਦਾ ਤਾਂ ਮਤਲਬ ਆਪੇ ਹੀ ਆ ਗਿਆ,
ਠੀਕ ਹੈ ਜੀ।
ਬਿਨਾਂ ਹੀ ਕਾਰਨ, ਬਿਨਾਂ ਹੀ ਕਿਸੇ ਗੱਲ ਤੋਂ ਕੋਈ ਬੰਦਾ ਹੱਸੀ ਜਾਂਦਾ। ਇਹਦਾ ਮਤਲਬ ਉਹ ਜਿਹੜਾ ਹਾਰਮੋਨ ਹੈ ਉਹ ਉਹਦੇ ਅੰਦਰ ਸਕਰੀਆ ਹੈ, ਕੰਮ ਕਰ ਰਿਹਾ।
ਠੀਕ ਹੈ ਜੀ।
ਇਹ ਹੁਣ ਜਿਹੜਾ ਆਪੇ ਹੀ ਹੱਸੀ ਜਾਂਦਾ, ਉਹਦਾ ਇਲਾਜ ਤਾਂ ਫਿਰ ਡਾਕਟਰ ਹੀ ਕਰੂ ਨਾ।
ਠੀਕ ਹੈ ਜੀ।
ਇੱਕ ਨੂੰ ਤੁਸੀਂ ਹਸਾਇਆ, ਉਹਦਾ ਇਲਾਜ ਵੀ ਜੇ ਉਹ ਨਹੀਂ ਹਟਦਾ ਤਾਂ ਆਪਾਂ ਉਹਨੂੰ ਥੋੜ੍ਹਾ ਜਿਹਾ ਦੂਜੇ ਪਾਸੇ ਨੂੰ ਕੋਈ ਹੋਰ ਗੱਲ ਸੁਣਾ ਦਿਓ, ਉਹ ਜਦੀ ਉਹਦਾ ਢਾਂਚਾ ਜਿਹੜਾ ਬਦਲ ਜੂਗਾ, ਉਹਦੇ ਕੰਮ ਕਰਨਾ ਉਹਦਾ। ਮਤਲਬ ਜਦੋਂ ਵੀ ਤੁਸੀਂ ਕੋਈ ਚਾਹੇ ਨਸ਼ੇ ਵਾਲੇ ਨਾਲ ਵੀ ਖੁਸ਼ ਹੁੰਦਾ, ਪਰ ਉਹਦੇ 'ਚ ਯੋਗਦਾਨ ਜਿਹੜਾ ਉਹਦਾ ਪ੍ਰਗਟਾ ਕਰਨ ਦਾ ਜਿਹੜਾ ਸਰੀਰ ਦੇ ਉੱਤੇ ਉਹਦਾ ਇੰਪਲੀਮੈਂਟ ਉਹ ਹਾਰਮੋਨ ਰਾਹੀਂ ਹੋਣਾ, ਉਹ ਤੋਂ ਬਿਨਾਂ ਕੁਝ ਨਹੀਂ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜੇ ਮਤਲਬ ਹੁਣ ਜਿਵੇਂ ਕੁਝ ਬੰਦਿਆਂ ਨੂੰ ਝੱਟ ਗੁੱਸਾ ਆ ਜਾਂਦਾ,
ਹਾਂਜੀ, ਆ ਜਾਂਦਾ।
ਕੁਝ ਬੰਦੇ ਕਈ ਗੱਲਾਂ ਨੂੰ ਇਗਨੋਰ ਕਰ ਦਿੰਦੇ ਨੇ ਵੀ ਇਹਦੇ ਵਿੱਚ ਗੁੱਸੇ ਹੋਣ ਦੀ ਲੋੜ ਨਹੀਂ। ਉਹ ਦਸ਼ਾ ਤਾਂ ਉਹਨਾਂ ਦੀ ਮਾਨਸਿਕ ਹੈ, ਕਾਬੂ ਤਾਂ ਮਨ 'ਤੇ ਹੈ, ਪਰ ਉਹ ਮਨ ਨੇ ਜਿਹੜਾ ਮਤਲਬ ਉਤੇਜਨਾ ਦੇਣੀ ਸੀ ਗੁੱਸੇ ਵਾਲੀ ਜਾਂ ਕੁਛ ਵੀ ਕਰਨਾ ਤਾਂ ਹਾਰਮੋਨ ਹੀ ਉਹਨੇ ਰਿਲੀਜ਼ ਕਰਨਾ ਸੀ ਨਾ, ਬਸ ਉਹਦਾ ਜਿਹੜਾ ਕਾਬੂ ਹੈ।
ਹਾਂਜੀ। ਠੀਕ ਹੈ ਜੀ।
ਇਹੀ ਜਿਹੜੀ ਆਪਣੀ ਆਪਾਂ ਜਿਹਨੂੰ ਕਹਿੰਦੇ ਵੀ ਭਗਤੀ ਸਮਾਧੀ, ਉਹਦੇ 'ਚ ਵੀ ਇਹੀ ਹੈ, ਉਹਦੇ 'ਚ ਹਾਰਮੋਨ ਹੀ ਕੰਟਰੋਲ ਹੁੰਦੇ ਨੇ।
ਠੀਕ ਹੈ ਜੀ।
ਜਿਹੜਾ ਧਿਆਨ ਹੈ, ਸਮਾਧੀ ਹੈ, ਉਹਦੇ 'ਚ ਸਰੀਰ ਮਤਲਬ ਪੂਰਾ 100% ਉਹਨਾਂ ਨਿਯਮਾਂ ਦੇ ਅਧੀਨ ਆ ਜਾਂਦਾ ਜਿਹਦੇ ਲਈ ਕੁਦਰਤ ਨੇ ਇਹਨੂੰ ਬਣਾਇਆ।
ਠੀਕ ਹੈ ਜੀ।
ਗੁੱਸੇ ਦੀ ਲੋੜ ਹੈ, ਗੁੱਸਾ ਕਰਦਾ ਨਹੀਂ, ਨਹੀਂ ਕਰਦਾ। ਖੁਸ਼ੀ ਦੀ ਲੋੜ ਹੈ, ਖੁਸ਼ ਹੁੰਦਾ ਨਹੀਂ, ਨਹੀਂ ਹੁੰਦਾ। ਇੱਕ ਐਵੇਂ ਹੀ ਗੁੱਸਾ ਕਰੀ ਜਾਂਦਾ, ਐਵੇਂ ਹੀ ਖੁਸ਼ ਹੋਈ ਜਾਂਦਾ।
ਐਵੇਂ ਖੁਸ਼ ਹੋ ਜਾਂਦਾ।
ਤੁਸੀਂ ਘਰ 'ਚ ਦੇਖੋ, ਇੱਕ ਰੋਟੀ ਬਣ ਗਈ, ਆਪਾਂ ਤਿੰਨ ਬੰਦੇ ਰੋਟੀ ਖਾਣ ਬੈਠੇ ਹਾਂ।
ਹਾਂਜੀ।
ਇੱਕ ਬੰਦਾ ਕਹਿੰਦਾ ਚੱਕ ਲਓ ਰੋਟੀ, ਇਹਦੇ 'ਚ ਤਾਂ ਲੂਣ ਹੀ ਹੈ ਨਹੀਂ, ਮੈਂ ਨਹੀਂ ਖਾਣੀ।
ਹਾਂਜੀ।
ਇੱਕ ਬੰਦਾ ਕਹਿੰਦਾ ਚੱਲ ਲੂਣ ਘੱਟ ਆ ਫਿਰ ਤਾਂ ਕੀ ਹੋ ਗਿਆ, ਅੱਜ ਇਹੀ ਜੀ ਖਾ ਸਕਦੇ ਹਾਂ ਤਾਂ ਕੀ ਹੋ ਗਿਆ।
ਹਾਂਜੀ।
ਇੱਕ ਕੁਛ ਵੀ ਨਹੀਂ ਕਹਿੰਦਾ, ਉਹ ਖਾਈ ਜਾ ਰਿਹਾ, ਉਹ ਚੁੱਪ ਕਰਕੇ ਖਾ ਰਿਹਾ, ਉਹਨੇ ਨਾ ਘੱਟ ਗਿਆ ਨਾ ਵੱਧ ਗਿਆ।
ਚੁੱਪ ਕਰਕੇ ਖਾ ਲੈਂਦਾ।
ਬੰਦੇ ਤਾਂ ਤਿੰਨੇ ਬੰਦੇ ਹੀ ਨੇ, ਰੋਟੀ ਵੀ ਇੱਕੇ ਥਾਂ ਤੋਂ ਬਣੀ ਹੈ, ਫੜਾਈ ਵੀ ਉਹਨਾਂ ਉਸੇ ਪਰਿਵਾਰ ਦੇ ਜੀਆਂ ਨੇ, ਪਰ ਤਿੰਨਾਂ ਦਾ ਜਿਹੜਾ ਪ੍ਰਤੀਕਿਰਿਆ ਉਹਦੇ ਪ੍ਰਤੀ ਵੱਖਰੀ ਵੱਖਰੀ ਹੈ।
ਹਾਂਜੀ। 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 ਹਾਂਜੀ।
ਇਹ ਸਾਡਾ ਹਾਰਮੋਨਲ ਸਿਸਟਮ ਹੈ। ਜੇ ਹੁਣ ਉਹਦਾ ਜਿਹੜਾ ਤੀਜਾ ਬੰਦਾ ਜਿਹੜਾ ਚੁੱਪ ਕਰਕੇ ਖਾ ਰਿਹਾ, ਉਹ ਪੂਰਾ ਕਾਬੂ 'ਚ ਹੈ, ਉਹ ਸੰਤੁਲਿਤ ਹੈ। ਇਹ ਜਿਹਨੇ ਕਿਹਾ ਇਹਦੇ ਤਾਂ ਰੋਟੀ ਨਹੀਂ ਲੈ ਜਾਓ ਚੱਕ ਕੇ, ਨਹੀਂ ਮੈਂ ਡੋਲ ਦੂੰ, ਉਹ ਵੀ ਬੇਕਾਬੂ ਹੈ।
ਠੀਕ ਹੈ।
ਤੇ ਇੱਕ ਨੇ ਕਾਬੂ ਕੀਤਾ, ਜਿਹਨੇ ਕਿਹਾ ਤਾਂ ਕੀ ਹੋ ਗਿਆ, ਘੱਟ ਤਾਂ ਉਹਨੂੰ ਵੀ ਲੱਗਿਆ, ਅੰਦਰ ਉਹਦੇ ਹਲਚਲ ਤਾਂ ਹੋਈ ਹੈ, ਪਰ ਉਹਨੇ ਉਹ ਮਾਰ ਲਈ ਵੀ ਤਾਂ ਕੀ ਹੋ ਗਿਆ।
ਚੱਲ ਕੋਈ ਠੀਕ ਹੈ ਜੀ।
ਇਹਦੇ 'ਚ ਜਿਹੜਾ ਰੋਲ ਹੈ ਉਹ ਹਾਰਮੋਨਾਂ ਦਾ, ਪਰ ਉਹ ਵੀ ਤੁਹਾਡੇ ਕੰਟਰੋਲ 'ਚ ਨੇ।
ਠੀਕ ਹੈ।
ਉਹ ਜਦੋਂ ਤੁਹਾਡਾ ਮਨ ਉਹਨਾਂ ਨੂੰ ਆਗਿਆ ਦਿੰਦਾ, ਜਿਹੜੀ ਸਾਡੀ ਮਤਲਬ ਚੇਤਨਾ ਹੈ, ਉਹ ਵੀ ਉਦੋਂ ਹੀ ਆਪਦੀ ਪ੍ਰਤੀਕਿਰਿਆ ਦਿਖਾਉਂਦੇ ਨੇ।
ਠੀਕ ਹੈ ਜੀ।
ਅਤੇ ਜਿੰਨਾ ਚਿਰ ਉਹ ਇਉਂ ਕਹਿਣੇ 'ਚ ਨੇ ਓਨਾ ਚਿਰ ਉਹ ਠੀਕ ਨੇ, ਨਹੀਂ ਡਿਸਆਰਡਰ ਹੋ ਗਏ। ਇਹਦੇ ਜਾਣੀ ਜਿਹੜੇ depression ਦੇ ਵਿੱਚ ਉਹ ਹੈ ਹਾਰਮੋਨਲ ਡਿਸਆਰਡਰ ਹੀ, ਪਰ ਉਹਨਾਂ ਦਾ ਇਲਾਜ ਨਿਰਾਪੁਰਾ।
ਠੀਕ ਹੈ। ਠੀਕ ਹੈ ਜੀ।
ਇਹ ਨਹੀਂ ਹੈ ਵੀ ਜਿਹੜਾ ਘੱਟ ਗਿਆ ਉਹਨੂੰ ਬਾਹਰੋਂ ਦੇ ਦਿੰਦੇ ਹਾਂ ਅਤੇ ਜਿਹੜਾ ਵੱਧ ਗਿਆ ਉਹਨੂੰ ਕੱਢ ਲੈਂਦੇ ਹਾਂ, ਐਂ ਨਹੀਂ ਹੋਣਾ।
ਅੱਛਾ ਜੀ।
ਉਹਨੂੰ ਕਾਉਂਸਲਿੰਗ ਦੀ ਵੀ ਲੋੜ ਹੈ, ਉਹਨੂੰ ਇਲਾਜ ਦੀ ਵੀ ਲੋੜ ਹੈ।
ਠੀਕ ਹੈ। ਜਿਹੜਾ depression ਦਾ ਸ਼ਿਕਾਰੀ ਹੁੰਦਾ ਵਾ, ਜਾਂ ਮੈਨੂੰ depression ਆ, ਮੇਰਾ ਆਪਣੇ ਆਪ ਤੇ ਕੰਟਰੋਲ ਹੁੰਦਾ।
ਹਾਂਜੀ ਹਾਂਜੀ ਹਾਂਜੀ,
ਜੇ ਮੈਂ ਆਪਣੇ ਆਪ ਨੂੰ depression ਚੋਂ ਬਾਹਰ ਕੱਢਣਾ ਚਾਹਾਂ, ਮੈਂ ਕੱਢ ਸਕਦਾ ਵਾਂ?
ਬਿਲਕੁਲ ਬਿਲਕੁਲ ਕੱਢ ਸਕਦਾ, ਉਹਦਾ ਕੰਟਰੋਲ ਹੁੰਦਾ, ਉਹਨੂੰ ਇਹ ਪਤਾ ਹੁੰਦਾ ਮੈਨੂੰ ਕੁਛ ਹੋਇਆ, ਇਹ ਕੀ ਹੋ ਗਿਆ, ਮੈਂ ਨਹੀਂ ਕਰਨਾ।
ਠੀਕ ਹੈ ਜੀ। ਠੀਕ ਹੈ ਜੀ।
ਅਗਰ ਉਹ ਇੱਥੇ ਆ ਗਿਆ ਕੱਢ ਸਕਦਾ, ਕੱਢ ਸਕਦਾ।
ਠੀਕ ਹੈ ਜੀ। ਠੀਕ ਹੈ।
ਉਹ ਪੋਜੀਟਿਵ ਮਤਲਬ ਜਿਵੇਂ ਜਦੋਂ ਉਹਨੂੰ ਲੱਗਿਆ ਵੀ ਜਮਾਂ ਹੀ ਕਿਤੇ ਕੁਛ ਨਹੀਂ, ਉਦੋਂ ਜਿਹੜਾ ਉਹਦਾ ਧਾਰਮਿਕ ਅਕੀਦਾ ਉਹ ਉਹਦੇ ਅੰਦਰ ਭਾਰੂ ਹੋ ਗਿਆ, ਉਹਨੇ ਮੰਨ ਲਿਆ ਵੀ ਮੈਨੂੰ ਤਾਂ ਕੀ ਹੋ ਗਿਆ, ਆਪੇ ਪਰਮਾਤਮਾ ਕਿਰਪਾ ਕਰੂ।
ਠੀਕ ਹੈ ਜੀ। ਠੀਕ ਹੈ।
ਉਹਦੇ ਧਾਰਮਿਕ ਅਕੀਦੇ 'ਚ ਆ ਗਿਆ, ਉਹ ਉੱਥੇ ਜਾ ਕੇ ਮਤਲਬ ਉਹਦੀ ਆਪਦੀ ਜਿਹੜੀ ਪ੍ਰਾਰਥਨਾ ਉਹ ਕਰਦਾ ਤਾਂ ਉਹ ਨਿਕਲ ਆਊਗਾ, ਕਿਉਂਕਿ ਉਹਦੀ ਚੇਤਨਾ ਅਜੇ ਪਰ ਅਧੀਨ ਨਹੀਂ ਹੋਈ।
ਠੀਕ ਹੈ ਜੀ। ਠੀਕ ਹੈ।
ਜਿੰਨਾ ਚਿਰ ਚੇਤਨਾ ਉਹਦੇ ਆਪਦੇ ਅਧੀਨ ਹੈ ਉਨਾ ਚਿਰ ਉਹ ਕਰ ਸਕਦਾ।
ਠੀਕ ਹੈ ਜੀ।
ਅਤੇ ਪਹਿਲੀਆਂ ਸਟੇਜਾਂ 'ਤੇ ਇਹੀ ਹੁੰਦੀਆਂ ਨੇ, ਜਦੋਂ ਉਹਦੇ ਕੰਨੀ ਧਿਆਨ ਨਹੀਂ ਦਿੱਤਾ ਜਾਂਦਾ ਫਿਰ ਉਹ ਉਸ ਪੜਾਅ 'ਤੇ ਚਲਿਆ ਜਾਂਦਾ ਜਿੱਥੇ ਉਹਨੂੰ ਲੱਗਦਾ ਵੀ ਇਹ ਜੀਵਨ ਹੀ ਨਿਰਰਥ ਹੈ,
ਠੀਕ ਹੈ। ਠੀਕ ਹੈ ਜੀ। ਫਿਰ ਕਾਉਂਸਲਿੰਗ ਦੀ ਲੋੜ ਪੈਂਦੀ ਹੈ ਉੱਥੇ।
ਹਾਂ ਵੀ ਇਹ ਵਿਅਰਥ ਹੈ ਜੀਵਨ।
ਠੀਕ ਹੈ ਜੀ।
ਫਿਰ ਉਹਦੇ 'ਤੇ ਪਹਿਰੇ ਦੀ ਵੀ ਲੋੜ ਪੈਂਦੀ ਹੈ, ਉਹਨੂੰ ਮੋੜ ਕੇ ਰੱਖਣ ਦੀ ਵੀ ਲੋੜ ਪੈਂਦੀ ਹੈ, ਅਤੇ ਉੱਥੇ ਫਿਰ ਉਹਨੂੰ ਦਵਾਈ ਦੀ ਵੀ ਲੋੜ ਪੈਂਦੀ ਹੈ।
ਠੀਕ ਹੈ ਜੀ।
ਮਤਲਬ ਉਹਨੂੰ ਅੱਛੀ ਨੀਂਦ ਆਵੇ, ਉਹਦੇ ਪਸੰਦ ਦਾ ਜੋ ਕੁਛ ਵੀ ਉਹਦੇ ਆਲੇ ਦੁਆਲੇ ਹੋ ਰਿਹਾ ਉਹਦੇ ਪਸੰਦ ਦਾ ਕੀਤਾ ਜਾਵੇ, ਫਿਰ ਉਹ ਹੌਲੀ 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 ਇਹ ਤੋਂ ਬਾਹਰ ਆ ਜਾਊਗਾ। Depression ਤਾਂ ਅਸਲ ਢਹਿੰਦੀ ਕਲਾ 'ਚ ਜਾਣ ਦਾ ਨਾਂ ਹੈ।
ਬਸ ਠੀਕ ਹੈ।
ਬਈ ਤੁਸੀਂ ਕਿਸੇ ਕੰਮ ਬਾਰੇ ਵੀ ਸੋਚਿਆ, ਸਿੱਟਾ ਇਹ ਕੱਢਿਆ ਵੀ ਇਹਦਾ ਨੁਕਸਾਨ ਹੋਊ, ਹਾਲਾਂਕਿ ਉਹ ਕੰਮ ਦੇ ਫਾਇਦੇ ਵੀ ਹੈਗੇ।
ਠੀਕ ਹੈ ਜੀ।
ਤੁਸੀਂ ਚਲੋ ਮੰਨ ਲਓ ਤੁਹਾਨੂੰ ਕਿਸੇ ਨੇ ਸਲਾਹ ਦਿੱਤੀ ਵੀ ਤੂੰ ਇੱਕ ਕਾਰ ਲੈ ਲੈ,
ਹਾਂਜੀ।
ਤੈਨੂੰ ਸਵਾਰੀਆਂ ਮੈਂ ਦੇਊਂ ਦਿੱਲੀ ਦੀਆਂ, ਤੈਨੂੰ ਇੰਨਾ ਫਾਇਦਾ ਹੋ ਜੂ।
ਹਾਂਜੀ। ਹਾਂਜੀ।
ਉਹਨੇ ਮੰਨ ਲਿਆ, ਮੰਨ ਲਿਆ।
ਮੰਨ ਲਿਆ।
ਹੁਣ ਕਾਰ ਵੀ ਲੈ ਲਈ।
ਕਾਰ ਵੀ ਲੈ ਲਈ।
ਹੁਣ ਕਾਰ ਲੈ ਕੇ ਜਦੋਂ ਆਉਂਦਾ ਹੈ ਵੀ ਆਕਾਸ਼ ਨੇ ਮੈਨੂੰ ਕਿਹਾ ਸੀ ਵੀ ਕਾਰ ਲੈ ਲੈ, ਦਿੱਲੀ ਦੀਆਂ ਸਵਾਰੀਆਂ ਮੈਂ ਦੇਊਂ।
ਹਾਂਜੀ।
ਹੁਣ ਪਹਿਲਾਂ ਤਾਂ ਇਹ ਹੈ ਵੀ ਜੇ ਉਹ ਤੋਂ ਸਵਾਰੀਆਂ ਨਾ ਦਿੱਤੀਆਂ ਗਈਆਂ, ਮੈਂ ਕਿਸ਼ਤ ਕਿੱਥੋਂ ਮੋੜੂ?
ਹਾਂਜੀ।
ਦੂਜਾ, ਜੇ ਸਵਾਰੀਆਂ ਦੇ ਵੀ ਦਿੱਤੀਆਂ, ਜੇ ਰਾਹ 'ਚ ਮੇਰਾ ਐਕਸੀਡੈਂਟ ਹੋ ਗਿਆ, ਫੇਰ ਮੈਂ ਕੀ ਕਰੂੰ? ਫਿਰ ਕੌਣ, ਫਿਰ ਤਾਂ ਘਰੇ ਵੀ ਕੋਈ ਨਹੀਂ ਰਹਿਣਾ।
ਹਾਂਜੀ।
ਹੁਣ ਆਹ ਢਹਿੰਦੀ ਕਲਾ ਵਾਲੀਆਂ ਸੋਚਾਂ ਨਾ, Depression ਹੈ।
ਠੀਕ ਹੈ।
ਵੀ ਉਹਨੂੰ ਉਹ ਦਿਮਾਗ, ਉਹ ਜਿਹੜਾ ਅਸਲ ਮਨੋਰਥ ਲਈ ਕਾਰ ਲਈ ਸੀ, ਉਹ ਸੋਚਣਾ ਹੀ ਬੰਦ ਕਰਤਾ ਵੀ ਦੁਨੀਆ ਦੇ ਨਹੀਂ ਹੁੰਦਾ, ਮੇਰਾ ਕਿਉਂ ਹੋਊ?
ਠੀਕ ਹੈ।
ਮੈਨੂੰ ਸਵਾਰੀਆਂ ਮਿਲਣਗੀਆਂ, ਆਕਾਸ਼ ਨਹੀਂ ਦੇਊ, ਆਪਾਂ ਕਿਸੇ ਤੋਂ ਹੋਰ ਲੈ ਲਾਂਗੇ। ਜਿਹੜੇ ਹੋਰ ਲੋਕ ਜਾਂਦੇ ਨੇ ਉਹਨਾਂ ਨੂੰ ਕਿਤੇ ਆਕਾਸ਼ ਹੀ ਦਿੰਦਾ।
ਠੀਕ ਹੈ।
ਸਵਾਰੀਆਂ ਤਾਂ ਉਹਨਾਂ ਨੂੰ ਇਹੀ ਦਿੰਦਾ, ਸਵਾਰੀ ਤਾਂ ਦਿੱਲੀ ਜਾਣ ਵਾਲਿਆਂ ਨੂੰ ਮਿਲਦੀ ਹੋਈ ਹੈ, ਤੇ ਮੈਨੂੰ ਕਿਉਂ ਨਹੀਂ ਮਿਲੂ?
ਹਾਂਜੀ।
ਇਹ ਦਿੱਲੀ ਜਾਵਾਂਗੇ ਤਾਂ ਇੰਨੀ ਦੁਨੀਆ ਜਾਂਦੀ ਹੈ, ਮੈਂ ਵੀ ਜਾਊਂਗਾ, ਮੈਂ ਪੈਸੇ ਕਮਾਊਂਗਾ, ਮੇਰਾ ਟੱਬਰ ਮਤਲਬ ਚੜ੍ਹਦੀ ਕਲਾ 'ਚ ਹੋਊਗਾ, ਫਿਰ ਇੱਕ ਦੀਆਂ ਦੋ ਕਰਾਂਗੇ।
ਠੀਕ ਹੈ।
ਉਹ ਉੱਧਰ ਮਤਲਬ ਫਿਰ ਇਹ ਚੜ੍ਹਦੀ ਕਲਾ ਸੋਚਣਾ ਹੀ ਚੰਗਾ।
ਠੀਕ ਹੈ।
ਤੇ ਇੱਕ ਉਹ ਸੋਚ ਹੀ ਨੈਗੇਟਿਵ ਹੋ ਗਈ ਜਿਵੇਂ, ਬਸ ਨੈਗੇਟਿਵ ਥਿੰਕਿੰਗ ਦਾ ਨਾਂ ਅਸਲ 'ਚ Depression ਹੈ।
ਠੀਕ ਹੈ।
ਇਹ ਅਸਲ ਮੂਲ ਇਹਦਾ ਜਿਹੜਾ ਕਾਰਨ ਹੈ, ਕਾਰਨ ਨਹੀਂ ਹੈਗਾ ਇਹ ਮਤਲਬ ਢਹਿੰਦੀ ਕਲਾ। ਢਹਿੰਦੀ ਕਲਾ ਤਾਂ ਇਹ Depression ਹੈ, ਅਸਲ ਢਹਿੰਦੀ ਕਲਾ ਦਾ ਨਾਂ Depression ਹੈ।
ਠੀਕ ਹੈ ਜੀ।
ਕਾਰਨ ਤਾਂ ਪਤਾ ਨਹੀਂ ਹੁਣ ਕਿੱਥੋਂ ਵਾਪਰਦਾ ਹੈ ਵੀ ਇਹ ਕਿਉਂ ਇਸ ਤਰ੍ਹਾਂ ਹੋ ਜਾਂਦਾ। ਇੱਕ ਬੰਦਾ ਉਹਨੂੰ ਕਿਸੇ ਲੋਟ ਹੋਰ ਲੈਂਦਾ, ਇੱਕ ਬੰਦਾ ਉਹਨੂੰ ਕਿਸੇ ਲੋਟ ਹੋਰ ਲੈਂਦਾ।
ਹਾਂਜੀ।
ਤੇ ਉਹਦੇ ਆਲੇ ਦੁਆਲੇ ਬਸ ਤੁਸੀਂ ਪੋਜ਼ੀਟਿਵ ਮਾਹੌਲ ਉਸਾਰ ਦਿਓ, ਇਹ ਅਸਲ Depression ਦਾ ਇਲਾਜ ਹੈ। ਜਦੋਂ ਇਹਦੇ ਚੋਂ ਨਿਕਲ ਗਿਆ ਫਿਰ ਉਹ ਪੂਰਾ ਸਹੀ ਹੋ ਜਾਊਗਾ।
ਠੀਕ ਹੈ।
ਫਿਰ ਉਹ ਗੱਲਾਂ ਪੁਰਾਣੀਆਂ ਉਹਦੇ ਚੇਤੇ ਆਉਂਦੀਆਂ ਨੇ। ਇਹ ਤਾਂ ਆਪਣੇ ਨਾਲ ਅਕਸਰ ਮੇਰਾ ਖਿਆਲ ਹੈ ਵੀ ਹਰ ਬੰਦੇ ਨਾਲ ਕਦੇ ਨਾ ਕਦੇ ਵਾਪਰਦਾ। ਕਈ ਵਾਰੀ ਆਪਾਂ ਵੀ ਕਿਸੇ ਮਾੜੀ ਜਿਹੀ ਗੱਲ ਨੂੰ ਲੈ ਕੇ ਇੰਨੇ ਚਿੰਤਤ ਹੋ ਜਾਂਦੇ ਹਾਂ, ਅੱਛਾ ਦੂਜੇ ਪਲ ਹੀ ਲੱਗਦਾ ਵੀ ਯਾਰ ਆਪਾਂ ਇਉਂ ਕਿਉਂ ਸੋਚਿਆ, ਇਹ ਤਾਂ ਇਹੋ ਜਿਹੀ ਗੱਲ ਹੀ ਨਹੀਂ ਸੀ, ਇਹ ਸੋਚਣ ਦੀ ਆਪਾਂ ਨੂੰ ਕੀ ਲੋੜ ਸੀ, ਜਦੋਂ ਹੋਊ ਦੇਖੀ ਜਾਊ, ਹੁੰਦਾ ਕਿ ਨਹੀਂ?
ਠੀਕ ਹੈ। ਠੀਕ ਹੈ। ਹਾਂ ਹਾਂ, ਸਹੀ ਗੱਲ ਇਹ ਹੁੰਦਾ।
ਹਾਂ, ਬਸ ਫਿਰ ਉਹ ਪਲ ਦੀ ਪਲ Depression।
ਠੀਕ ਹੈ ਜੀ।
ਜਦੋਂ ਢਹਿੰਦੀ ਕਲਾ 'ਚ ਗਏ ਸੀ, ਉਹ ਉਨੇ ਕੁ ਚਿਰ ਦਾ Depression ਸੀ, ਤੇ ਉਹਨੂੰ ਨਹੀਂ ਤੁਸੀਂ ਮੁੜ ਕੇ ਆਏ, ਉਹ ਸੋਚ ਤੁਹਾਡੀ ਉੱਧਰ ਮਤਲਬ ਪੋਜ਼ੀਟਿਵ ਮੁੜ ਕੇ ਹੋਈ ਹੋਈ ਨਹੀਂ, ਇਹ ਬਹੁਤੇ ਸਮੇਂ ਦਾ ਹੋ ਗਿਆ।
ਠੀਕ ਹੈ ਜੀ। ਹਾਂਜੀ। ਨਹੀਂ ਐਂ ਨਾ, ਜੋ ਪਹਿਲੀ ਸਟੇਜ 'ਤੇ ਆ, ਪਹਿਲੀ ਸਟੇਜ ਤੋਂ ਆਪਾਂ ਮੋੜਾ ਪਾ ਲਿਆ, ਜੇ ਉਹ ਨੈਗੇਟਿਵ ਕੰਨੀ ਜਾਂਦੇ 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 ਫਿਰ Depression ਦੀ ਸਟੇਜਾਂ ਵੱਧ ਜਾਂਦੀਆਂ, ਫਿਰ ਨੁਕਸਾਨਦਾਇਕ, ਫਿਰ ਨੁਕਸਾਨਦਾਇਕ ਹੁੰਦਾ।
ਫੇਰ ਤਾਂ ਉਹਦੇ, ਹਾਂ, ਉਹਦੇ ਨਾਲ ਜਿੰਨਾ ਵੀ ਸੋਚਣਾ ਉਹ ਪੁੱਠਾ ਹੀ ਸੋਚਣਾ, ਮਤਲਬ ਮਾੜਾ ਹੀ ਸੋਚਣਾ ਵੀ ਇਹ ਜਿਹੜਾ ਚੰਗਾ ਇਹ ਮੇਰੇ ਲਈ ਤਾਂ ਬਣਿਆ ਹੀ ਨਹੀਂ, ਮੇਰੇ ਲਈ ਤਾਂ ਅਸਲ 'ਚ ਮਾੜੇ ਵਾਲਾ ਪਾਸਾ ਹੀ ਹੈ, ਮੇਰੇ ਨਾਲ ਤਾਂ ਹੀ ਹੋਊ, ਜੇ ਐਂ ਹੋ ਗਿਆ ਫਿਰ ਕਿੱਧਰ ਨੂੰ ਜਾਵਾਂਗੇ?
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਫਿਰ ਉਹ ਜਿਹੜਾ ਚੰਗਾ ਕਰਨਾ ਉਹ ਵੀ ਛੱਡਤਾ, ਸਾਰਾ ਕੁਝ ਛੱਡਤਾ ਬਿਲਕੁਲ, ਕਿਸੇ ਨਾ ਖਾਣ 'ਚ ਉਤਸ਼ਾਹ, ਨਾ ਪੀਣ 'ਚ ਉਤਸ਼ਾਹ, ਨਾ ਪਹਿਨਣ 'ਚ ਉਤਸ਼ਾਹ, ਨਾ ਜਿਉਣ 'ਚ ਉਤਸ਼ਾਹ ਨਹੀਂ ਰਿਹਾ ਤਾਂ ਕਾਹਦੇ 'ਚ ਰਹੂਗਾ? ਬਸ ਨਿਰਉਤਸ਼ਾਹਤ ਹੋਣਾ, ਇੰਨਾ ਉਦਾਸੀਨ ਹੋ ਜਾਣਾ, ਇਹਦਾ ਨਾਮ Depression ਹੈ। ਔਰ ਇਹ ਬਹੁਤ ਹੀ ਮਾੜੀ ਸਥਿਤੀ ਹੈ, ਜਿੱਥੇ ਤੱਕ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਅਸਲ ਦੁਸ਼ਮਣ 'ਤੇ ਵੀ ਨਹੀਂ ਆਉਣੀ ਚਾਹੀਦੀ।
ਠੀਕ ਹੈ ਜੀ।
ਹਾਂ, ਇਹਦੇ ਨਾਲ ਮਤਲਬ ਬੰਦਾ ਇਹ ਜਿਹੜਾ ਸਾਡੇ ਗੁਰੂਆਂ ਨੇ ਮਤਲਬ ਦੇਖੋ ਤੁਸੀਂ ਗੁਰਬਾਣੀ ਨੂੰ ਪੜ੍ਹੋ, ਕੋਈ Depression ਮੈਨੂੰ ਲੱਗਦਾ ਵੀ ਜੇ ਉਹਦੀ ਗੁਰਬਾਣੀ ਦੇ ਅਰਥਾਂ ਨੂੰ ਧਿਆਨ 'ਚ ਰੱਖ ਕੇ ਇਹ ਸਾਨੂੰ ਕਹਿੰਦੀ ਕੀ ਹੈ, ਜੇ ਇੰਨਾ ਗੱਲ ਧਿਆਨ 'ਚ ਰੱਖ ਕੇ ਕਿਤੇ ਪੜ੍ਹ ਲਈਏ, ਕਿਹੜਾ Depression ਨੇੜੇ ਵੀ ਨਹੀਂ ਫਟਕਦਾ।
ਹਾਂਜੀ,
ਸਾਰੇ ਹੀ ਧਰਮ ਮੇਰਾ ਖਿਆਲ ਹੈ ਇਸ ਤਰ੍ਹਾਂ ਦਾ ਸਿਖਾਉਂਦੇ ਨੇ ਵੀ ਪੋਜ਼ੀਟਿਵ ਰਹੋ ਤੇ ਤੁਸੀਂ ਫਲ ਦੀ ਇੱਛਾ ਨਾ ਕਰੋ, ਉਹ ਪਰਮਾਤਮਾ ਤੇ ਛੱਡ ਦਿਓ, ਉਹ ਜਿਹੜਾ ਵੀ ਦੇਊਗਾ ਚੰਗਾ ਹੀ ਦੇਊਗਾ।
ਠੀਕ ਹੈ ਜੀ,
ਮੰਨ ਲਓ ਤੁਸੀਂ ਫੇਲ ਹੀ ਹੋ ਗਏ, ਉਹ ਵੀ ਅਸਲ 'ਚ ਐਵੇਂ ਹੋਣਾ ਸੀ, ਫੇਲ ਹੋਣਾ ਸੀ, ਤੁਸੀਂ ਤਾਂ ਹੋ ਗਏ।
ਠੀਕ ਹੈ ਜੀ,
ਜੇ ਆਹ ਸੋਚ ਆ ਗਈ ਫਿਰ ਉਦਾਸੀ ਕਿੱਥੇ,
ਠੀਕ ਹੈ ਜੀ, ਇਹ ਵੀ ਠੀਕ ਹੈ
ਵੀ ਫੇਲ ਹੋਣਾ ਇਹ ਵੀ ਰੱਬ ਦੇ ਸਿਰ ਉਹਦੇ ਹੱਥ 'ਚ ਹੈ, ਇਹ ਉਹਨੇ ਅਸਲ 'ਚ ਉਂ ਹੀ ਕਰਨਾ ਸੀ, ਇਹ ਤਾਂ ਨਿਸ਼ਚਿਤ ਸੀ, ਹੋਣਾ ਸੀ, ਹੋ ਗਿਆ ਤਾਂ ਕੀ ਹੈ, ਫਿਰ Depression ਕਿੱਥੋਂ ਹੋਊਗਾ?
ਠੀਕ ਹੈ ਜੀ, ਠੀਕ ਹੈ ਜੀ,
ਤੇ ਜੇ ਮੈਂ ਹੀ ਕਿਉਂ ਹੋ ਗਿਆ, ਹੋਰ ਦੁਨੀਆ ਕਿਉਂ ਨਹੀਂ ਹੋਈ, ਮੈਂ ਕਿਉਂ ਹੋ ਗਿਆ?
ਹਾਂਜੀ,
ਉਦੋਂ ਐਂ ਕਰ ਲੈਂਦੇ ਹੋਣਾ ਨਹੀਂ ਸੀ, ਹੌਲੀ ਹੌਲੀ ਉਦਾਸੀ 'ਚ ਆ ਗਿਆ, ਅਜੇ Depression ਹੋ ਗਿਆ।
ਹਾਂਜੀ। ਵਿਸ਼ੇਸ਼ ਗੱਲਬਾਤ ਕੀਤੀ ਹੈ Depression ਨੂੰ ਲੈ ਕੇ। ਜੇ ਤੁਹਾਡੇ ਵੀ ਕੋਈ ਸਵਾਲ ਨੇ ਸਾਨੂੰ ਕਮੈਂਟ ਬਾਕਸ ਦੱਸਿਓ। ਜੇ ਕਿਸੇ ਹੋਰ ਬਿਮਾਰੀ ਜਾਂ ਕਿਸੇ ਤੇ ਚਾਹੁੰਦੇ ਹੋ ਤੁਸੀਂ ਅਸੀਂ ਐਪੀਸੋਡ ਲੈ ਕੇ ਆਈਏ, ਸਾਨੂੰ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ।